ਅੱਜ ਹੈਗਾ ਜੀ ਤਿੰਨ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲੈ ਬਾਈ, ਅੱਜ ਸਾਹਿਬ ਲੋ ਸਾਹਿਬ ਨੂੰ ਬਾਈ, ਅੱਜ ਬਾਈ ਡੇਟ ਹੈਗੀ ਆ ਤਿੰਨ ਸਤੰਬਰ ਉੱਨੀ ਸੌ ਉੱਨੀ ਸੌ ਪਚਾਨਵੇਂ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਹਿਬ। ਉੱਨੀ ਸੌ ਪਚਾਨਵੇਂ। ਹਾਂਜੀ ਹਾਂ, ਉੱਨੀ ਸੌ
ਅੱਜ ਹੈਗਾ ਜੀ ਉੱਨੀ ਸੌ ਪਚਾਨਵੇਂ ਚੱਲਦਾ, ਤੇ ਤੁਸੀਂ ਸਾਡੇ ਬੰਨ ਦਾ ਹਾਲ ਦੇਖ ਲਓ ਵੀ ਬੁਰਾ ਹਾਲ ਆ ਵੀ।
ਭਾਈ ਉੱਨੀ ਸੌ ਪਚਾਨਵੇਂ ਚ ਬਾਈ ਆਹ ਹਾਲ ਆ ਸਾਡੇ ਬੰਨਾਂ ਦਾ, ਤੇ ਸਾਨੂੰ ਉਮੀਦ ਆ ਵੀ ਦੋ ਹਜ਼ਾਰ ਪੱਚੀ ਤੱਕ,
ਬਾਕੀ ਸਾਨੂੰ ਪੂਰੀ ਉਮੀਦ ਆ ਬਾਈ ਦੋ ਹਜ਼ਾਰ, ਹੁਣ ਤਾਂ ਚੱਲ ਆਪਾਂ ਕੋਈ ਕਹਿ ਨਹੀਂ ਸਕਦੇ, ਹੁਣ ਤਾਂ ਯਾਰ ਦੇਖ ਹਨਾ ਸਰਕਾਰ ਕੋਲ ਇੰਨੇ ਉਹ ਹੈ ਵੀ ਨਹੀਂ, ਸੋਰਸ ਵੀ ਨਹੀਂ ਹੈਗੇ।
ਹਾਂ
ਸਾਨੂੰ ਉਮੀਦ ਆ ਬਾਈ ਦੋ ਹਜ਼ਾਰ ਪੱਚੀ ਵਿੱਚ
ਪੱਚੀ ਚ ਵੀ ਸਾਡੇ ਬੰਨਾਂ ਦੀ ਬਾਈ ਪੱਥਰ ਲੱਗੂਗਾ, ਰਿਪੇਅਰ ਹੋਊਗੀ, ਮਸ਼ੀਨਾਂ ਆਉਂਗੇ, ਨਵੀਂ ਟੈਕਨੋਲੋਜੀ ਆਊਗੀ, ਵੀ ਸਾਡੇ ਬੰਨ ਪੱਕੇ ਹੋਣਗੇ।
ਬਾਈ। ਹਾਂ, ਹੁਣ ਤਾਂ ਯਾਰ ਪਚਾਨਵੇਂ ਚੱਲਦਾ ਵੀ, ਹੁਣ ਤਾਂ ਦੇਸ਼ ਐ ਤਰੱਕੀ ਪਰ ਹੈ ਵੀ ਨਹੀਂ ਯਾਰ ਹਨਾ, ਵੀ ਨਾ ਹਲੇ ਉਹ ਹੈਗਾ ਨਾ ਇੰਨਾ ਕੋਈ ਮਸ਼ੀਨਾਂ ਵਧੀਆ ਇਹ ਟਾਈਮ।
ਹੁਣ ਤਾਂ ਪਚਾਨਵੇਂ ਚੱਲਦਾ ਵੀ ਹੁਣ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਸਹੀ ਗੱਲ ਆ, ਗਾਹਾਂ ਸਾਨੂੰ ਉਮੀਦ ਆ। ਹੂੰ ਪੱਚੀ
ਬਸ ਦੋ ਹਜ਼ਾਰ ਪੱਚੀ ਚ ਪੂਰੀ ਉਮੀਦ ਆ ਵੀ ਮਸ਼ੀਨਾਂ ਵਧੀਆ ਹੋਣਗੀਆਂ, ਸਰਕਾਰ ਵਧੀਆ ਹੋਊਗੀ, ਵੀ ਸਾਡਾ ਬੰਨ ਹੋਊਗਾ ਪੱਕਾ ਪੱਥਰ ਲਾ ਕੇ ਸਿਰੇ ਤੱਕ।
ਪੱਕਾ। ਹੂੰ
ਚਲੋ ਹੁਣ ਬਾਕੀ ਕੀ ਕਰ ਸਕਦੇ ਆ
ਦੇਖਾਂਗੇ ਹੁਣ ਦੋ ਹਜ਼ਾਰ ਪੱਚੀ ਤੱਕ ਕਰਦੇ ਆ।
ਬਈ, ਜਾਂ ਹੁਣ ਅਸੀਂ ਇੰਨਾ ਇੰਨਾ ਅਸੀਂ ਹੈ ਇੰਨਾ ਬੈਕ ਸਾਈਡ ਅਸੀਂ ਕੁਝ ਨਹੀਂ ਕਰ ਸਕਦੇ ਆ ਟਾਈਮ।
ਹਾਂ, ਫੋਟੋ ਹੁਣ ਮੌਕੇ ਤੇ।
ਲਾ ਲਓ ਭਾਈ ਕੱਚੇ ਬੰਨ, ਹਲੇ ਹਲੇ ਨਦੀ ਥੋੜੀ ਜਿਹੀ ਬੈਕ ਸਾਈਡ ਚੱਲ ਰਹੀ ਆ, ਉਹ ਜਿੱਥੇ ਖੜਾ ਨਾ, ਜੇ ਨਦੀ ਪਿੱਛੇ ਤੇ ਜੇ ਮੀਂਹ ਪੈ ਗਿਆ ਆਪਾਂ ਚੰਡੀਗੜ੍ਹ ਸਾਈਡ, ਇਹਨੇ ਪੂਰਾ ਭਰਨਾ ਉਰੇ ਤੱਕ, ਜੇ ਪੂਰਾ ਭਰ ਗਏ ਔਰ ਇੰਨੀਆਂ ਇਹ ਚ ਚੂਹੇ ਦੀਆਂ ਖੱਡਾਂ ਸਿਰੇ ਸਿਰ ਤੱਕ, ਚੂਹੇ ਦੀਆਂ ਖੱਡਾਂ ਪਤਾ ਨਹੀਂ ਕਿਹੜੀ ਸਾਈਡ ਨੂੰ ਉੜਦੇ ਹੈ ਕਿੱਥੇ ਪਈ ਵੀਆਂ।
ਹੂੰ ਬਸ ਥੋੜਾ ਜਿਹਾ ਲੈਵਲ ਪਾਣੀ ਦਾ ਵੱਧ ਗਿਆ ਬਸ। ਬਸ ਹੂੰ ਭਰਿਆ ਪਿਆ ਜੀ ਸਿਰੇ ਸਿਰੇ।
ਜੇ ਪਾਣੀ ਆ ਗਿਆ ਆ ਸਾਰੇ ਖੇਤ ਆ।
ਪਾਣੀ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ, ਬਸ ਆਪਾਂ ਆਪਣੇ ਕੋਸ਼ਿਸ਼ ਕਰ ਸਕਦੇ ਵੀ ਭਾਈ ਬਚਾਓ ਕਰ ਲਈਏ, ਪਰ ਕੁਦਰਤ ਨਾਲ ਆਪਾਂ ਕੁਝ ਕਹਿ ਵੀ ਨਹੀਂ ਸਕਦੇ ਵੀ ਕੁਦਰਤ ਦਾ ਜਿੱਧਰ ਨੂੰ ਮੂੰਹ ਹੋ ਗਿਆ ਵੀ ਇਹਦਾ ਪਾਣੀ ਦਾ ਬਾ ਉੱਧਰ ਨੂੰ ਫਿਰ ਇਹ। ਦੋ ਹਜ਼ਾਰ
ਚਲੋ ਹੁਣ ਆਪਾਂ ਆ ਗਏ ਪੱਚੀ ਆ ਗਏ ਸੀ ਭਾਈ, ਵੀ ਦੋ ਹਜ਼ਾਰ ਪੱਚੀ ਚ ਪਹੁੰਚ ਗਏ, ਵੀ ਹਾਲਾਤ ਪਚਾਨਵੇਂ ਵਾਲੀ ਹਲੇ ਵੀ
ਦੋ ਹਜ਼ਾਰ ਪੱਚੀ ਚ ਪਹੁੰਚ ਗਏ ਬਾਈ ਹੁਣ।
ਹਾਲਾਤ ਪਚਾਨਵੇਂ ਵਾਲੀ ਆ, ਹਾਲਾਤ ਪਚਾ।
ਪਚਾਨਵੇਂ ਨਾਲੋਂ ਵੀ ਮਾੜੇ ਆ। ਪਹਿਲਾਂ ਬੁੜੇ ਬੜੇ ਆ ਗਏ ਅਸੀਂ ਇਕੱਠੇ ਹੋ ਕੇ ਕਰਤਾ ਲੱਦੇ ਤੇ, ਹੁਣ ਤਾਂ ਉਹ ਵੀ ਨਹੀਂ ਹੁੰਦਾ।
ਲੋ ਬਈ ਅੱਜ ਤੇਰੀ ਹੈਗੀ ਆ ਤਿੰਨ ਸਤੰਬਰ ਦੋ ਹਜ਼ਾਰ ਦੋ ਹਜ਼ਾਰ ਪੱਚੀ ਆ, ਅਸੀਂ ਅੱਗੇ ਆ ਗਏ ਵੀ ਹਾਲਤ ਫੇਰ ਉਹੀ ਹੈ।
ਤਿੰਨ ਹਾਂ ਵੀਹ ਸਾਲ ਅੱਗੇ ਆ ਗਏ ਬਾਈ ਅਸੀਂ।
ਇੱਧਰ ਵੀ ਇੱਧਰ ਦੇਖ ਲਓ, ਲੈ ਆ ਲੈ
ਇਹ ਪਹਿਲਾਂ ਨਾਲੋਂ ਗਈ ਗੁਜ਼ਰੀ ਆ। ਤੇ ਬਾਕੀ ਬਈ ਹੁਣ
ਲੱਖ ਦੀ ਲਾਹਨਤ ਆਈ ਤੇ ਤਰੱਕੀ ਪਰ।
ਪਚਾਨਵੇਂ ਚ ਠੀਕ ਤਾਂ
ਨਹੀਂ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਵੀ,
ਵੀ ਆਪਾਂ ਨਹੀਂ ਕੱਗੇ, ਜਾਂ ਤਾਂ ਆਪਾਂ ਕਸੂਰ ਦਿੰਦੇ ਤੇ ਵੀ ਭਾਈ ਸਾਡੇ ਕੋਲ ਮਸ਼ੀਨਰੀਆਂ ਨਹੀਂ ਹੈਗੀਆਂ, ਵੀ ਸਰਕਾਰ ਕੋਲ ਵੀ ਅੱਗੇ ਡਿਵੈਲਪਮੈਂਟ ਨਹੀਂ ਤੀ ਹਨਾ। ਤੇ ਹੁਣ ਤਾਂ ਇੰਨੀ ਤਰੱਕੀ ਹੋ ਗਈ, ਇੰਨੀਆਂ ਮਸ਼ੀਨਾਂ ਆ ਗਈਆਂ, ਇੰਨਾ ਕੁਝ ਹੋ ਗਿਆ, ਬਾਹਰਲੀ ਟਕਨੀ ਤਕਨੀਕਾਂ ਦੀਆਂ ਮਸ਼ੀਨਾਂ ਉਰੇ ਬੰਨ।
ਮੈਨੂੰ ਇੱਕ ਗੱਲ ਸਮਝ ਆਉਂਦੀ ਯਾਰ ਵੀ ਬੰਨ ਪੱਕੇ ਕਿਉਂ ਨਹੀਂ ਹੈਗੇ, ਬੰਨ ਪੱਕੇ ਕਿਉਂ ਨਹੀਂ, ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ।
ਹੂੰ ਹੈ ਜੇ ਬੰਨ ਪੱਕੇ ਹੋ ਗਏ ਪੰਜਾਬ ਨੇ ਡੁੱਬਣਾ ਨਹੀਂ, ਪੰਜਾਬ ਦਾ ਪੈਸਾ ਸਾਰਾ ਜੁੜ ਰਿਹਾ। ਜਿਹੜਾ ਹੁਣ ਆਹ ਆਪਣੇ ਮੰਨ ਕੇ ਚੱਲ ਹੁਣ ਕਿਤੇ ਹੜ੍ਹ ਆਏ ਆ, ਠੀਕ ਆ, ਉੱਥੇ ਸਾਰਾ ਪੈਸਾ ਹੁਣ ਆਪਾਂ ਆਪਣੇ ਸਾਰੇ ਸੇਵਾ ਕਰ ਕਰਕੇ ਆਪਣਾ ਉੱਧਰ ਯੋਗਦਾਨ ਦਿੰਦੇ ਆ। ਹੁਣ ਉਹ ਤਾਂ ਮਾਰਚ ਆਏ ਹੀ ਆਏ ਆ, ਜਿਹੜੇ ਸਾਡੇ ਹੁਣ ਬਾਹਰਲੇ ਭਰਾ ਬੈਠੇ ਆ ਉਹ ਪੈਸੇ ਉਰੇ ਭੇਜ ਕੇ ਆਪਣਾ ਉਹ ਕਰਦੇ ਆ, ਗਾਹਾਂ ਪੈਸਾ ਤਾਂ ਜੁੜੇ ਰਿਹਾ ਆਪਣੇ ਕੋਲ।
ਇਹ ਇੱਕਣਾ ਹੀ ਲੰਘੀ ਜਾ ਰਿਹਾ। ਪਹਿਲਾਂ ਦੋ ਹਜ਼ਾਰ ਵੀਹ ਚ ਨਾ ਉੱਨੀ ਚ ਆਇਆ ਤਾਂ ਆਪਣੇ ਹੈਂ, ਬਸ ਇਹੀ ਤਾਂ ਚੀਜ਼ ਦੋ, ਹਾਂ ਵੀ ਇਹਨਾਂ ਨੂੰ ਪਿੱਛੇ ਸਿੱਟ ਲਈਏ ਫੇਰ।
ਫਿਰ ਪੈਸਾ ਆਪਣੇ ਕੋਲ ਜੁੜ ਜੁੜ ਜੁੜਨਾ ਹੈ ਸਾਰੇ ਪੰਜਾਬ ਕੋਲ ਫਾਲਤੂ ਪੈਸਾ ਹੋ ਜਾਣਾ, ਤਾਂ ਹੀ ਦੋ ਸਾਲ ਬਾਅਦ ਮਾਰਜੀ ਪੈ ਜਾਂਦੀ ਹੈ। ਨਹੀਂ, ਮੈਂ ਦੇਖਿਆ ਇੱਕੀਵੀਂ ਸਦੀ ਚੱਲਦੀ ਆ ਮੇਰੇ ਹਿਸਾਬ ਨਾਲ ਤਾਂ। ਦੇਖੋ ਵੀ ਜਿੰਨੇ ਵੀ ਬੰਨ ਸਾਰੇ ਪੰਜਾਬ ਦੇ ਉੱਥੇ ਬਾਈ ਬੰਨ ਪੱਕੇ ਹੋਣੇ ਚਾਹੀਦੇ ਆ।
ਬਹੁਤ ਯਾਰ ਸਿਆਸਤ ਤੇ ਬੰਨਾ। ਦੇਖ ਮੇਰੀ ਗੱਲ ਸੁਣੋ ਹੁਣ, ਆਹ ਠੀਕ ਆ ਜੇ ਕਹਿਣਾ ਹੁਣ ਜਿਹੜੀ ਨਵੀਂ ਸਰਕਾਰ ਨੇ ਆਉਣਾ, ਉਹਨੇ ਆਉਂਦੀ ਸਾਰੇ ਸਾਨੂੰ ਪਤਾ ਕਿਆ ਕਹਿਣਾ, ਐਂ ਇਕੱਠ ਕਰ ਲੈਣਾ, ਬਹਿ ਜਾਣਾ ਸੀ ਸਾਡੇ ਵਰਗਿਆਂ ਨੂੰ ਕਹਿਣਾ ਬਈ ਮੇਰੀ ਸਾਡੀ ਗੱਲ ਸੁਣੋ ਜੀ, ਪਹਿਲਾਂ ਤੁਹਾਡੇ ਪਿਛਲੇ ਸਾਲ ਹੜ੍ਹ ਆਏ ਤੇ ਸਰਕਾਰਾਂ ਨੇ ਕੁਝ ਨਹੀਂ ਕਰਿਆ, ਹੁਣ ਤੁਹਾਨੂੰ ਅਸੀਂ ਪਹਿਲਾਂ ਬਣਦੀ ਸਾਰੇ ਬੰਨ ਪੱਕੇ ਕਰਾਵਾਂਗੇ। ਅਸੀਂ ਬੰਨਾਂ ਬਾਰੇ ਖੁਸ਼ ਹੋ ਜਾਂਦੇ, ਵੋਟਾਂ ਪਾ ਦੇਣੀ ਕਿਹੜਾ ਬੰਨ ਕਿੱਥੇ ਸਾਰੇ। ਉਹਨੇ ਕਿਆ ਕਿਹਾ ਭਗਵੰਤ ਮਾਨ ਨੇ ਵੀ ਮੁਰਗੀ ਮੁਰਗੀ ਦਾ ਵੀ ਉਹ ਦਊਗਾ, ਹੁਣ ਬੋਲਦਾ ਵੀ ਨਹੀਂ, ਕਹਿੰਦਾ ਤੂੰ ਪੀਟੀਸੀ ਨਿਊਜ਼ ਤੇ ਆ, ਐ ਨਹੀਂ ਕਹਿੰਦਾ ਉਹ।
ਹੂੰ
ਇਹ ਚੀਜ਼ਾਂ ਹੋ ਜਾਂਦੀਆਂ
ਉਹ ਵੀ ਗੱਲ ਉਹਦੀ ਗਲਤ, ਜਿਹੜੇ ਮਰਜ਼ੀ ਨਿਊਜ਼ ਤੇ ਹੋਵੇ ਤੂੰ ਜਵਾਬ ਤਾਂ ਦੇ।
ਹੈਂ। ਜਵਾਬ ਦੇ ਯਾਰ, ਇਹੀ ਤਾਂ ਅੱਗੇ ਉਹ ਆ ਸਾਡੇ।
ਚੱਲ ਆਪਾਂ ਕਰ ਲੈਣਾ, ਆਪਾਂ ਤਾਂ ਆਪਣਾ ਦੇਖੀ ਸਰਕਾਰ ਨੇ ਉਹ ਦੇਖਣਾ।
ਹੁਣ ਬਾਈ ਅਸੀਂ ਸਾਡੇ ਪਿੰਡ
ਉੱਠ ਚੱਲ ਹੁਣ ਬਾਈ ਸਾਡੇ ਪਿੰਡ ਨੇ ਪੈਸੇ ਪੂਸੇ ਇਕੱਠੇ ਕਰੇ, ਸਾਰਿਆਂ ਨੇ ਇਕੱਠੇ ਹੋ ਕੇ ਅਸੀਂ ਮਸ਼ੀਨ ਮਸ਼ੀਨ ਲੈ ਕੇ ਆ ਰਹੇ ਹਾਂ।
ਆ ਦੋ ਤਿੰਨ ਪਿੰਡਾਂ ਦੇ ਬਾਈ ਸਾਡਾ
ਇੱਧਰ ਸਾਡੀ ਜ਼ਮੀਨ ਆ ਬਾਈ ਸਾਰਿਆਂ ਦੀ, ਸਾਹਿਬ ਤਰ੍ਹਾਂ ਦੀ, ਹੋਰ ਵੀ ਕਾਲੇ ਕੋਲਿਆਂ ਦੀ ਸਭ ਦੀ ਜ਼ਮੀਨ ਆ।
ਉਹ ਜ਼ਮੀਨ ਬਾਈ
ਵੀ ਜੇ ਉਰੇ ਦੇ ਪਾਣੀ ਪਾਣੀ ਟੁੱਟ ਗਿਆ, ਜ਼ਮੀਨ ਇਹਦੀ ਜ਼ਮੀਨ ਜਾਣੀ, ਉੱਪਰ ਤੇ ਸਾਡਾ ਸਾਰਾ ਪਿੰਡ ਜਾਣਾ,
ਸਾਰੇ ਪਿੰਡ ਆਹ ਇੱਧਰਲਾ ਏਰੀਆ ਸਾਡਾ ਸਾਰਾ
ਚਾਰ ਚਾਰ ਪਿੰਡ ਲਾਲਾ ਖਤਮ ਹੋ ਜਾਣੇ ਜੇ ਉਰੇ ਤੇ ਪਾਣੀ ਆ ਗਿਆ।
ਫੁੱਲ ਖਤਮ ਹੋਣੇ ਨਾਲੇ ਟੋਟਲੀ, ਉਹ ਟੋਟਲੀ ਦੋ ਉਹਦੇ ਕਰਕੇ ਬਾਈ ਹਜੇ ਪਾਣੀ ਨਦੀ 'ਚ ਘੱਟ ਗਿਆ
ਹਾਂ ਵੀ ਉਹਦਾ ਹੁਣ ਅਸੀਂ ਅਸੀਂ ਨਹੀਂ ਬਾਈ ਪਹਿਲਾਂ ਸਵੇਰੇ ਉੱਧਰ ਚੱਲੇ ਤੇ ਆਪਣਾ
ਜਿੱਥੇ ਆਪਣਾ ਉਹ ਚੱਲਦਾ ਏ ਬੇਲੇ ਦੌਦਪੁਰ, ਉੱਥੇ ਕਰਕੇ ਫਿਰ ਹੁਣ ਬਾਈ ਇਹ ਸਾਡੇ ਪਿੰਡ ਵਾਲਿਆਂ ਨੇ ਇਕੱਠ ਕਰਿਆ ਵੀ ਇੱਥੇ ਕਰੀਏ, ਫਿਰ ਉਰੇ ਰਿਪੇਅਰ ਕਰਾ ਕੇ ਆਪਾਂ ਉੱਥੇ ਜਾਵਾਂਗੇ, ਉੱਥੇ ਸੇਵਾਦਾਰ।
ਦਾਊਦਪੁਰ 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 ਉਰੇ ਬਾਰਾਂ ਇੱਕ ਜਿੰਨੇ ਵਜੇ ਤੱਕ ਵਿਹਲੇ ਹੋਏ, ਦੋ ਵਜੇ ਤੱਕ ਆਪਾਂ ਉਹਦੇ ਬਾਅਦ ਉੱਥੇ ਜਾਵਾਂਗੇ।
ਹਾਂ ਫਿਰ ਇੱਕ ਵਾਰੀ ਮਸ਼ੀਨਾਂ ਲਵਾ ਜੀਏ ਮੇਨ ਚਲਾ ਕੇ ਆਪਾਂ ਨੇ ਉਰੇ ਕੰਮ, ਫਿਰ ਆਪਾਂ ਚੱਲੀਏ।
ਹਾਂ ਬਾਕੀ ਬਾਈ ਆਪਣੀ ਜਿਹੜੇ ਕ੍ਰਿਕਟ ਟੀਮ ਵਾਲੇ ਮੁੰਡੇ ਆ ਸਾਰੇ ਉਹ ਲੱਗੇ ਹੋਏ ਆ ਬਾਈ।
ਹਾਂ ਬਾਈ ਉਹ ਕੱਲ ਵੀ ਸਾਡੇ ਉਰੇ ਦੇ ਟਰਾਲੇ ਗਏ ਆ ਮਿੱਟੀ ਦੇ ਨਾ, ਮਿੱਟੀ ਦੇ ਥੈਲੇ ਭਰ ਕੇ, ਤੇ ਆ ਦੋ ਤਿੰਨ ਪਿੰਡਾਂ ਦੇ ਬਹੁਤ ਵਧੀਆ ਬਾਈ ਯੋਗਦਾਨ ਪਾ ਰਹੇ ਆ ਸਾਰੇ ਨੌਜਵਾਨ ਉੱਥੇ ਵੀ।
ਹਾਂ ਥੈਲੇ ਭਰ ਕੇ ਗਏ ਆ।
ਤੇ ਹੁਣ ਵੀ ਅੱਜ ਫੇਰ ਗਏ ਆ ਉੱਥੇ ਟਰਾਲਾ, ਅਸੀਂ ਚੱਲੇ ਤੇ ਉੱਥੇ ਨੂੰ ਬਸ ਸਾਨੂੰ ਇੱਧਰ ਪਿੰਡ ਵੱਲ ਬਾਈ ਹੋ ਗਿਆ ਇਕੱਠ, ਫਿਰ ਹੁਣ ਇੱਧਰ ਵੀ ਦੇਖਣਾ ਪੈਣਾ ਜ਼ਰੂਰੀ।
ਤੇ ਕੋਈ ਨਾ ਜਾਉਂਗੇ ਸ਼ਾਇਦ ਸ਼ਾਮ ਨੂੰ ਜਾਈਏ, ਜਾ ਕੇ ਆਉਂਗੇ ਪੱਕਾ, ਚਾਹੇ ਹਨੇਰੇ ਹੋਰ ਤੱਕ ਸੇਵਾ ਕਰਾ ਕੇ ਆਈਏ, ਆਓ ਕਰਾ ਕੇ ਆਉਂਗੇ।
ਹਾਂ ਉੱਧਰ ਜਾ ਕੇ ਆਉਂਗੇ, ਪਰ ਜੱਗੇ ਉਰੇ ਵੀਰੇ ਨੇੜੇ ਜਮਾ ਹੀ ਨੇੜੇ ਆ ਨਦੀ ਉਰੇ ਤੇ, ਉਰੇ ਤੇ ਤਾਂ ਚੜ੍ਹਨਾ ਬਹੁਤ ਔਖਾ ਨਹੀਂ ਹੈਗਾ, ਹਜੇ ਪਿੱਛੇ ਘੱਟ ਆ, ਪਿੱਛੇ ਦੂਰ ਚਲੇਗੀ, ਉਰੇ ਤੇ ਆਹ ਬੰਨ ਦੇ ਨੇੜੇ ਹੀ ਆ, ਇੱਥੇ ਤੋਂ ਚੜ੍ਹਨਾ ਕੋਈ ਔਖਾ ਨਹੀਂ ਪਾਣੀ ਨੂੰ।
ਚੱਲ ਚੱਲੀ ਫਿਰ।
ਤੇ ਬਾਕੀ ਦੇਖਦੇ ਬਾਈ ਹੁਣ ਕਿਵੇਂ ਦਾ ਕੰਮ ਹੁੰਦਾ ਹੈਂ।
ਆ ਦੇ ਆ ਖਾ ਕਿਹੜੇ ਸਾਹ ਨਾਲ ਬਾਈ ਵੀ ਲੈ, ਜਿਹੜੇ ਪਾਣੀ ਅੱਗੇ ਛੱਡਣਾ ਨਾ ਸਾਰਾ ਬੰਨ ਤੋੜ ਲੈਣਾ ਯਾਰ।
ਸਹੀ ਗੱਲ,
ਮੁੱਕਦੀ ਗੱਲ ਆ, ਜੇ ਸਿਰੇ ਸਿਰੇ ਬੰਨ ਤੱਕ ਇੱਕ ਵੀ ਇੱਕ ਵੀ ਪਾੜ ਪੈ ਗਿਆ ਨਾ, ਸਾਰਾ ਬੰਨ ਖਤਮ ਕਰ ਦੇਣਾ ਉਹਨੇ।
ਬਸ ਖਤਮ ਖਤਮ ਖਤਮ।
ਇਹ ਕਿਹੜੇ ਇੰਨਾ ਮਜ਼ਬੂਤ ਬੰਨ ਯਾਰ, ਰੇਤਾ ਤੇ ਪਾੜ ਦਾ ਲੈਣਾ ਉਹਨੇ।
ਮੈਂ ਰੇਤਾ ਯਾਰ। ਹਾਂ
ਆ ਲੈ ਆ ਲੋ ਮੂਹਰੇ ਦੇਖ ਲਓ, ਆ ਮੂਹਰੇ ਦੇਖ ਲਓ, ਖੁਦ ਨੂੰ ਇੱਕ ਤੁਹਾਨੂੰ ਹੋਰ ਦਿਖਾਉਣਾ।
ਹੈਂ ਇਹ ਫਰੰਟ ਆ ਇਹਦਾ ਤਾਂ। ਇੱਕ ਬਾਈ ਸਾਡੇ ਉਰੇ ਇੱਕ ਸਾਡੇ ਠੇਕਾ ਬਣਿਆ ਬਾਈ, ਠੇਕਾ ਨਹੀਂ ਚੱਕ ਹੋ ਰਿਹਾ ਤਾਂ ਹੁਣ ਚੱਕ ਹੋਇਆ, ਤੇ ਹੁਣ ਆਵਾਜਾਈ ਦਾ ਸਾਧਨ ਵੀ ਹੋ ਜਾਊਗਾ ਉਰੇ ਸਾਡਾ ਯਾਰ।
ਇਹ ਫਰਾਂਟਾ ਬੰਨ ਲੈ, ਹਾਂ ਆ ਲੈ ਆ ਤੇ ਕਿੰਨੀ ਕਿੰਨੀ ਡੂੰਘੀ ਆ।
ਕਿਉਂਕਿ ਮੇਰੀ ਗੱਲ ਸੁਣ, ਉਰੇ ਤਾਂ ਮਾੜਾ ਜਿਹਾ ਵੀ ਪਾਣੀ ਪੈ ਗਿਆ, ਆਹ ਤਾਂ ਪਾੜ ਲਾਈਨ ਬਣੀ ਵੀ ਉਹ ਆ, ਇਹਨੇ ਉਹ ਮਾਰਨਾ ਭਗਾ ਕੇ, ਰੇਤਾ ਪਿਆ ਇਹ। ਤੇ ਬਾਕੀ ਦੇਖਦੇ ਆ ਜੀ ਹੁਣ ਚੱਲੂ ਕੰਮ ਆ ਸਾਡਾ, ਦਿਖਾਵਾਂਗੇ ਤੁਹਾਨੂੰ ਫਿਰ।
ਦੇਖਦੇ ਆ ਭਾਈ ਕਿਆ ਬਣਦਾ, ਬਾਕੀ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ।
ਹੂੰ ਹੂੰ ਅਸੀਂ ਉੱਨੀ ਸੌ ਪਚਾਨਵੇਂ ਦਿਖਾਤਾ ਤੁਹਾਨੂੰ, ਦੋ ਹਜ਼ਾਰ ਪੱਚੀ ਵੀ ਦਿਖਾਤਾ, ਟੈਕਨੋਲੋਜੀ ਉੱਥੇ ਜੁੱਤੀ ਪਈ ਆ।
ਪੱਚੀ ਵੀ ਦਿਖਾਤਾ, ਛੁੱਟੀ ਹੈ ਬਈ ਛੁੱਟੀ।
ਚੱਕ ਲੈ ਤੇ ਥੱਲੇ।
ਲੋ ਬਾਈ, ਚੌਂਤੇ ਪੁੱਜੇ ਆ ਨਦੀ ਦੇ ਵਿੱਚ, ਜਿਹੜਾ ਦਾਦਪੁਰ ਬੰਨ ਲਾ ਰਹੇ ਆ, ਉਹਦੇ ਲਈ ਸੇਵਾ ਭੇਜ ਰਹੇ ਆ। ਭੈਣੀ ਚੌਂਤੇ ਸਾਰੇ ਮੁੰਡੇ ਕਰ ਰਹੇ ਕੰਮ ਉਰੇ। ਟਰਾਲੀ ਲਗਭਗ ਭਰ ਗਈ, ਬਸ ਥੋੜੀ ਜਿਹੀ ਰਹਿ ਗਈ ਬਸ ਹੁਣ। ਹਾਂਜੀ ਜੀ, ਦੱਸੋ ਕਿਆ ਕਹਿਣਾ ਤੁਸੀਂ?
ਬਸ ਵੀਰੇ, ਟਰਾਲਾ ਭਰ ਰਹੇ ਹਾਂ ਟੀਕਿਆਂ ਦਾ। ਮੁੰਡੇ ਕੱਲ ਵੀ ਲੈ ਕੇ ਤੇ ਭਰ ਕੇ ਸੀ, ਫੇਰ ਲੈ ਕੇ ਚੱਲੇ ਆ।
ਹੂੰ
ਉੱਥੇ ਲੋੜ ਆ ਬਹੁਤ, ਤੈਨੂੰ ਪਤਾ ਦਰਿਆ ਨੂੰ ਪ- ਪਾੜ ਲੱਗੀ ਹੋਈ ਆ,
ਉੱਥੇ ਬਾਈ ਰਾਤ ਜਿਹੜਾ ਕੱਲ ਲਾਇਆ ਤਾਂ ਬੰਨ ਜਾਂ ਹੇਠਾਂ ਧੱਸ ਗਿਆ ਕਹਿੰਦੇ ਸਾਰੇ ਹੀ ਉਹ।
ਸਾਰਾ ਹੜ ਗਿਆ। ਹੂੰ
ਹੇਠਾਂ ਤੇ ਪਾਣੀ ਹੋ ਗਿਆ, ਮਿੱਟੀ ਖੋ ਗਈ, ਥੈਲੇ ਸਾਰੇ ਹੇਠਾਂ ਚਲੇ ਗਏ। ਹੁਣ ਉੱਥੇ ਥੈਲਿਆਂ ਦੀ ਲੋੜ ਬਹੁਤ ਜ਼ਿਆਦਾ ਹੈ, ਤਾਂ ਕਰਕੇ ਇਹ ਸੇਵਾ ਮਾਲਾ ਚੱਲੀਆਂ ਚੌਂਤਾ ਸੁਰਤਾਂਪੁਰ
ਸਾਰੇ ਹੀ ਆ ਸੇਵਾ ਕਰਨ ਵਾਲੇ।
ਸਾਰੇ ਇਕੱਠੇ ਆ ਬਾਈ, ਜਿਹੜੇ ਖੇਲਣ ਵਾਲੇ ਮੁੰਡੇ ਸਾਰੇ ਇਕੱਠੇ ਹੋਏ ਬਸ।
ਸਾਰੇ, ਹੋਰ ਕੀ। ਵਧੀਆ, ਸੇਵਾ ਕਰਨੀ ਚਾਹੀਦੀ ਸਾਰਿਆਂ ਨੂੰ।
ਹੂੰ ਹੂੰ ਚਲੋ ਬਾਈ, ਚਲੋ ਜੀ, ਝੱਟ ਨੂੰ ਮੜ ਜੀ। ਲੋ ਬਾਈ, ਟਰਾਲਾ ਭਰਤਾ। ਬਿੰਦੂ ਬਾਈ, ਕਿੰਨਾ ਕੁ ਥੈਲਾ ਹੋਊਗਾ? ਹੋਊਗਾ ਹਜ਼ਾਰ ਖੰਡ ਕ?
ਨਹੀਂ, ਘੱਟ ਹੋਊਗੇ, ਅੱਠ ਸੌ ਦੇ ਲੱਗ।
ਅੱਠ ਸੌ ਸਾਢੇ ਅੱਠ ਸੌ ਵਿੱਚ ਰੇਂਜ ਹੈ,
ਪਹਿਲਾਂ ਇੰਨਾ ਕੁ ਤਾਂ ਹੈਗਾ।
ਲਗਭਗ ਲਾ ਸਕਦੇ ਹਜ਼ਾਰ ਦੇ।
ਹਾਂ, ਹਜ਼ਾਰ ਦੇ ਗੇੜ ਚ ਆ ਮਤਲਬ ਬਾਈ।
ਹਾਂ, ਮਤਲਬ ਮਿੱਟੀ ਮਿੱਟੀ ਕਾਫੀ ਆ, ਟਰੈਕਟਰ ਵਜਨ ਕਾਫੀ ਆ।
ਬਾਕੀ ਤੁਸੀਂ ਦੇਖ ਲੈਣਾ, ਸਾਹਮਣੇ ਦੋ ਟਰੈਕਟਰ ਆਉਂਦੇ ਆ।
ਉਹਦਾ ਬਾਈ ਮਿੱਟੀ ਦਾ ਵਜਨ ਹੁੰਦਾ ਹੀ ਆ। ਬਾਕੀ ਬਾਈ ਹੈ ਇਹ ਆਪਾਂ ਨਦੀ ਚੋਂ ਚੱਕ ਰਹੇ ਆ, ਹੁਣ ਰਸਤਾ ਥੋੜਾ ਨੂੰ ਮੀਂਹ ਦਾ ਖਰਾਬ ਆ ਵੀ, ਹੁਣ ਟਰੈਕਟਰ ਮੇਲਦੇ ਹੀ ਆਉਂਗੇ ਦੋਏ।
ਟਰੈਕਟਰਾਂ ਦਾ ਕੰਮ ਪੂਰਾ ਤਗੜਾ ਕੱਢਿਆ ਹੋਇਆ।
ਟਰੈਕਟਰ ਫੋਰ ਫੋਰ ਇੱਕ ਦਾ ਨਾ।
ਸਾਈਡ ਹੋ ਜਾ ਓਏ।
ਹੋ ਜਾ ਪਿੱਛੇ, ਹੋ ਜਾ ਭਾਈ, ਹੋ ਜਾ, ਹੋ ਜਾ, ਹੋ ਜਾ ਪਿੱਛੇ। ਕਾਬੂ ਵਾਲੇ ਨੇ ਲੈ ਬਾਈ, ਔਖਾ ਔਖਾ ਚੜੇ ਗਿਆ। ਚੜ੍ਹ ਤਾਂ ਜਾਣੀ ਤਾਂ ਦੋ ਟਰੈਕਟਰ ਯਾਰ, ਇੰਨਾ ਕਿ ਦਬਣਾ ਮੱਕੀ ਬੰਦਾ ਜੀ ਮੂੰਹ ਪਾ ਤੇ ਬਚਿਆ ਉਰੇ।
ਤੂੰ ਹੀ ਕਿ ਵੀਰੇ ਤੇ ਹੋਰ ਕੌਣ ਆ? ਆਹ ਦੇਖੋ ਕਿੱਡਾ ਟੋਆ ਪਾਤਾ ਗੱਦੀ ਸਾਰੇ ਨੇ।
ਜੱਜੂ ਧੱਕਾ ਮਾਰਿਆ ਬਾਈ ਮੈਨੂੰ।
ਮੂੰਹ ਮੂੰਹ ਬਣਾਉਣਾ ਤਾਂ ਇਹਨੇ, ਮੈਂ ਤਾਂ ਮੂਹਰੇ ਦਾ, ਤੂੰ ਪਿੱਛੇ ਤੇ ਆਇਆ ਹੈ।
ਜੱਜੂ ਬਾਈ ਸੰਗੀਲ ਦੇ ਸਾਨੂੰ, ਜੱਜੂ ਸਾਨੂੰ ਸੰਗੀਲ ਦਾ ਨਹੀਂਗਾ ਬਾਈ।
ਨਾ ਵੀਰੇ, ਤੇ ਆਪ ਗਿਰਿਆ।
ਉੱਪਰ ਬਹਿ ਜਾਓ ਉਹ ਗਾਹਾਂ ਫਿਰ
ਟਰਾਲੇ ਪਰੇ ਬੈਠੋ ਜੇ ਜਾਣਾ।
ਚੱਲਦੇ ਉੱਥੇ ਚੱਕੜ ਬਹੁਤ ਆ,
ਟਰਾਲੇ ਪਰ ਫਿਰ ਐ ਤੁਹਾਨੂੰ ਗਾਹਾਂ ਜਾਣ ਦੇਣਾ ਨਹੀਂ, ਮੋਟਰਸਾਈਕਲ ਤੇ ਪਿੱਛੇ ਰੋਕਾ ਦਿੰਦੇ ਆ ਕਿਲੋਮੀਟਰ ਕਿਲੋ ਡੇਢ ਕਿਲੋਮੀਟਰ ਮੋਟਰਸਾਈਕਲ ਪਿੱਛੇ
ਮੋਟਰਸਾਈਕਲ 'ਤੇ ਤੁਰਨਾ ਬਹੁਤ ਪੈਂਦਾ।
ਟਰਾਲੇ ਪਰ ਚਲੇ ਜਾਓ ਬਾਈ, ਟਰਾਲੇ ਪਰ।
ਕਦਾ ਖੜਾ ਹੈ ਮੋਟਰਸਾਈਕਲ ਬਾਈ?
ਲੋ ਭਾਈ ਤੁਸੀਂ ਚੱਲੋ ਹੁਣ, ਮੈਂ ਆਉਂਗਾ ਬਾਅਦ ਚ।
ਤੁਸੀਂ ਕਰ ਪਰੋਗੇ ਫੇ?
ਪਹਿਲਾਂ ਉੱਧਰ ਬੰਨ ਦਾ ਕਾਰਜ ਦੇਖਣਾ ਪੈਣਾ ਥੋੜਾ ਜਿਹਾ ਹੈ, ਆਪਣਾ ਪਿੰਡ ਵੀ ਦੇਖਣਾ।
ਠੀਕ ਆ, ਓਕੇ ਆ ਜੀ।
ਤੁਹਾਡੇ ਨਾਲ ਜਿੰਨਾ ਕੁ ਬਣਿਆ ਉਹਨਾਂ ਕੰਮ ਕਰਾਤਾ ਮੈਂ,
ਬਾਈ ਤੈਂ ਜਾਣਾ ਹੀ, ਤੈਂ ਜਾਣਾ ਆਏ ਮੋਟਰਸਾਈਕਲ ਖੜਾ ਕਿਉਂ ਕਿੱਥੇ ਨੂੰ? ਹਾਂ, ਰਾਣੇ ਨਾਲ ਦੇ ਖੜਾ ਦੇ, ਜਸ਼ਨ ਦੇ।
ਤੁਹਾਨੂੰ ਜਿੰਨਾ ਕੁ ਮੇਰਾ ਫਾਇਦਾ ਉਹਨਾਂ ਕੰਮ ਕਰਾਤਾ ਮੈਂ।
ਚੱਲ ਵਧੀਆ ਸੇ, ਹੁਣ ਅੱਜ ਉੱਥੇ ਜਾ ਕੇ ਕਰਾ ਦਿੰਦੇ ਆ।
ਕਰਾਤਾ ਜੀ, ਕਰਾਤਾ।
ਠੀਕ ਨਹੀਂ? ਹੁਣ ਮੇਰਾ ਉੱਧਰ ਕੰਮ ਆ ਮਾੜਾ ਜਿਹਾ, ਉਹਦੇ ਬਾਅਦ ਜ਼ਿਆਦਾ ਵਿਹਲਾ ਹੋ ਗਿਆ ਮੈਂ ਉੱਧਰ ਨੂੰ ਆਣਾ।
ਜਦੇ ਆ ਜੀ ਉੱਥੇ ਨੂੰ ਬਸ। ਠੀਕ ਆ, ਹੋਰ ਸੇਵਾ ਹੀ ਕਰੀਏ, ਉਹ ਜ਼ਰੂਰੀ ਹੈ ਇਹ।
ਅੱਜ ਇਹੀ ਕੰਮ ਪਰ ਕੋਈ ਕੰਮ ਨਹੀਂ ਕਰਨਾ ਅੱਜ। ਹਾਂ, ਚਾਹੇ ਜੇ ਟਾਈਮ ਲੱਗ ਗਿਆ ਕਿ ਟਰਾਲੀ ਹੋਪਾ ਲੈਣੀ ਆਪਾਂ ਨੇ।
ਆਰਾਮ ਨਾਲ, ਹੋਰ ਕਿਆ।
ਠੀਕ ਆ, ਚਲੋ ਹੁਣ ਚੱਲੀਏ। ਲੈ ਬਾਈ ਪੁੱਜ ਗਏ ਆਪਾਂ ਦੌਲਤਪੁਰ। ਲਾਈਨ ਚ ਲੱਗੇ ਹਲੇ, ਕਹਿੰਦੇ ਬਈ ਪਹਿਲਾਂ ਲਾਉਣਾ ਆਪਾਂ ਨੇ ਜਾਲ ਬੰਨਣਾ ਪਹਿਲਾਂ।
ਕਰੇਟ ਰੱਖ ਰਹੇ ਆ, ਕਰੇਟ ਦੇ ਹਿਸਾਬ ਨਾਲ ਲਾਈਨ ਚੱਲਦੀ ਉੱਪਰ ਤੱਕ।
ਹਾਂ, ਬਾਕੀ ਆਹ ਦੇਖ ਲਓ ਭਾਈ, ਪਾਣੀ ਬਹੁਤ ਆ, ਜ਼ਿਆਦਾ ਹੀ ਆ ਪਾਣੀ ਕੋਲ ਘੁੰਮ ਰਿਹਾ।
ਹੁਣ ਤਾਂ ਕੰਢੇ ਤੱਕ ਪੁੱਜਣੇ ਵਾਲਾ।
ਵੀ ਇਹ ਜਾਂ ਕੱਲ ਜੋ ਲਾਇਆ ਤਾਂ ਹੇਠਾਂ ਤਾਂ ਸੀਗਾ।
ਕੱਲ ਆਹ ਦੇਖੋ, ਆਹ ਆਹ ਮੂਹਰੇ ਦਾ, ਇਹਦੇ ਅੱਗੇ ਹੋਰ ਲਾਈਨ ਤੀ, ਉਹਦੇ ਅੱਗੇ ਇੱਕ ਹੋਰ ਲਾਈਨ ਤੀ, ਤਿੰਨ ਲਾਈਨਾਂ ਅੱਗੇ ਦਾ।
ਹਾਂ, ਬਾਕੀ ਅੱਜ ਭਾਈ ਸੰਗਤ ਕੱਲ੍ਹ ਨੂੰ ਵੀ ਜ਼ਿਆਦਾ ਆਈ ਵੀ ਆ। ਲਾਈਨਾਂ 'ਚ ਅੱਗੇ ਕੱਲ ਚਾਰ ਵਜੇ ਦੀ ਆ ਨਾ, ਅੱਜ ਉਹਨਾਂ ਵੀ ਜ਼ਿਆਦਾ ਭਾਈ।
ਅੱਜ ਪਤਾ ਕਿਆ ਗੱਲ ਆ, ਅੱਜ ਮੌਸਮ ਖਰਾਬ ਆ, ਕੱਲ ਮੀਂਹ ਪਈ ਗਿਆ ਵਿੱਚ ਵਿੱਚ, ਉਸ ਹਿਸਾਬ ਨਾਲ ਬੰਦੇ ਵੀ ਘੱਟ ਆਉਂਦੇ ਆ। ਕਿਹਨਾਂ ਦਾ?
ਤੇ ਤੇ ਉਹ ਲੱਗਦਾ ਉੱਥੇ ਤੇ ਕੰਮ ਚੱਲਦਾ।
ਸ਼ਾਮ ਨੂੰ ਕੰਮ
ਇੱਕ ਦੋ ਤਿੰਨ ਚਾਰ ਪੰਜ, ਪੰਜ ਛੇ ਤਾਂ ਉੱਥੇ ਹੀ ਆ, ਸੱਤਵੀਂ ਸਾਡੀ ਹੋ ਗਈ, ਦੋ ਇੱਧਰ, ਨੌ ਦਸ ਦਸ ਗਿਆਰਾਂ ਅੱਜ ਚੱਲ ਰਹੀਆਂ ਭਾਈ। ਬਾਕੀ ਭਾਈ ਲਾਗ ਪਾਸ ਜਿੰਨੇ ਵੀ ਪਿੰਡ ਆ ਸਭ ਲੈ ਕੇ ਟਰਾਲੀਆਂ ਆ ਰਹੇ ਆ, ਸਭ ਦਾ ਸਹਿਯੋਗ ਪੂਰਾ ਏ। ਅਸੀਂ ਵੀ ਟਰਾਲੀ ਭਰ ਕੇ ਲਿਆ ਤੇ ਦੂਰਾ ਸਵੇਰ ਦਾ ਉਰੇ ਅੱਜ।
ਕੰਮੇ ਸਹਿਯੋਗ ਨਾਲ ਚੱਲਣਾ, ਬਿਨਾਂ ਸਹਿਯੋਗ ਦੇ ਕੰਮ ਥੋੜੇ ਚੱਲਣੇ।
ਹਾਂ ਹਾਂ, ਇਹੋ ਜਿਹਾ ਕੰਮ ਤਾਂ ਬਾਈ ਇਕੱਠਾ ਹੋ ਕੇ ਚੱਲਦਾ ਹੁੰਦਾ।
ਹੂੰ
ਲੈ ਵੀ ਲੱਗੇ ਵੇ ਸਾਰੇ ਪੂਰਾ ਜੋਰੋ ਸ਼ੋਰ ਨਾਲ ਬੰਨ ਲਾਉਣ। ਵੀ ਉਮੀਦ ਅੱਜ ਕੰਮ ਖਾਸਾ ਆਪਾਂ ਨੇ ਖਿੱਚ ਦੇਣਾ। ਬਾਕੀ ਜਿਹੜੇ ਬੰਦੇ ਦੇਖ ਰਹੇ ਵੀਡੀਓ ਬਈ ਤੁਸੀਂ ਪੁੱਜੋ ਵੀ ਬੰਦੇ ਦਾ ਹੈ ਤਾਂ ਬੰਦੇ ਬਹੁਤਾ, ਪਰ ਜਿੰਨੇ ਜ਼ਿਆਦਾ ਹੋਣਗੇ ਉਨੇ ਉਨੇ ਘੱਟ ਆ ਉਹਦਾ ਤਾਂ। ਵੀ ਰਾਤ ਜਿੰਨਾ ਕੱਲ ਲਾਇਆ ਤਾਂ ਆਪਣਾ ਹੇਠਾਂ ਨੂੰ ਹੋ ਗਿਆ ਬੰਨ ਸਾਰਾ ਹੀ। ਜਿਹੜੇ ਵੀ ਲਗਭਗ ਪਿੰਡਾਂ ਦੇ ਹੈਗੇ ਆ, ਨਹੀਂ ਆਏ ਹੈਗੇ ਬਾਈ, ਬੇਨਤੀ ਵੀ ਆਓ ਭਾਈ ਸਾਰੇ ਬੰਦੇ ਪੁੱਜੋ। ਅੱਗੇ ਜੋਰ ਸ਼ੋਰ ਨਾਲ ਆਪਾਂ ਕਰੀਏ ਫਿਰ ਕੰਮ ਦੀ ਸਮਾਪਤੀ। ਚਲੋ ਬਾਈ ਲੈਣ ਆਓ ਬਾਈ, ਚਲੋ ਭਾਈ ਲੈਣ ਕਰੋ ਸ਼ੁਰੂ।
ਉਹੀ ਪਾਣੀ
ਪਾਣੀ ਦੇਖ ਜੋਰੇ ਭਾਈ, ਇਹ ਸਿਆਸਤ ਹੋਈ ਹੈ ਬਾਈ ਬਹੁਤ ਤਕੜੀ।
ਵਾਟੀ ਸਿਆਸਤ ਮੈਂ
ਲੈ ਬਾਈ ਸਾਰੇ ਇਕੱਠੇ ਬਾਈ ਸੇਵਾ ਕਰ ਰਹੇ ਆ ਬਾਈ ਦੇ ਪੁੱਛੇ ਬਾਈ ਕਿਹੜਾ ਪਿੰਡ ਆਪਣਾ?
ਪਿੰਡ ਸਲਾਹਪੁਰ ਵੀਰੇ।
ਸਲਾਹਪੁਰ ਬਾਈ ਪਿੱਛੇ ਦਾ ਸਲਾਹਪੁਰ ਦਾ ਬਰਾਮਪੁਰ।
ਬਰਾਮਪੁਰ ਵੀਰੇ।
ਕਿਆ ਕਹਿਣਾ ਬਾਈ ਤੁਸੀਂ?
ਕਹਿਣਾ ਕਿ ਵੀਰੇ ਲੱਗੇ ਹੋਏ ਕੰਮ
ਸਾਰੇ ਲੱਗੇ ਬਾਈ ਬੰਦੇ ਨੇੜੇ ਤੇੜੇ ਪਿੰਡ ਵਾਲੇ ਸਾਰੇ ਬੰਦੇ ਆਏ ਹੋਏ ਆ। ਕਰੋ ਭਾਈ ਸੈੱਟ, ਚਲੋ ਫਿਰ ਲੱਗੀਏ।
ਆਇਓ ਫੜੋ ਯਾਰ।
ਗੇਰ ਨਾ ਕਰਨਾ ਭਾਈ, ਇਹ ਰੱਖਣਾ ਉਰੇ ਪਲਟਣਾ ਪਲਟਾ ਆਇਆ ਭਾਈ ਪਲਟਾਈਏ ਫਿਰ। ਇਹ ਤਾਂ ਰਹੋ ਥੈਲਿਆਂ ਪਰ, ਉਹਦਾ ਵਿੱਚੋਂ ਡੂੰਘਾ ਬਹੁਤ ਜਾਂਦਾ ਪੈਰ। ਆ ਲੈ ਨਾ ਡੂੰਘਾ ਜਾਂਦਾ ਪੈਰ ਲੈ ਦੇਖ ਤਾਂ ਲੈ ਬਾਈ। ਉਹ ਆ ਜਰਾ ਉੱਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਇੱਧਰ ਅਸੀਂ ਅਟਾਰੀ ਆਏ ਵੇ ਤੇ ਦੌਦਪੁਰ ਜਿਹੜਾ ਸਤਲੁਜ ਦਾ ਉਹਦਾ ਪਾੜ ਪੈ ਰਿਹਾ ਹੈ। ਫਤਿਹਗੜ੍ਹ ਸਾਹਿਬ ਤੇ ਬਾਬਾ ਜੀ ਆਏ ਸੀਗੇ ਅਰਦਾਸ ਕਰਨ, ਸਰਬੱਤ ਦੇ ਭਲੇ ਦੀ ਸੁੱਖ ਸ਼ਾਂਤੀ ਬਖਸ਼ਣ ਲਈ ਇੱਥੇ ਅਰਦਾਸ ਕਰੀ ਆ ਸਤਲੁਜ ਦਰਿਆ ਤੇ। ਤੇ ਬਾਕੀ ਮੰਤਰੀ ਵੀ ਪਹੁੰਚੇ ਵੇ ਆ ਜੀ, ਚਰਨਜੀਤ ਸਿੰਘ ਚੰਨੀ ਦਾ ਮੁੰਡਾ ਪਹੁੰਚਿਆ ਵੇ ਆ, ਡਾਕਟਰ ਪਹੁੰਚੇ ਵੇ ਆ ਜੀ, ਚਰਨਜੀਤ ਸਿੰਘ ਚੰਨੀ ਆਮ ਆਦਮੀ ਪਾਰਟੀ ਦੇ।
ਉਹੀ ਪੁੱਜਿਆ ਵਾ ਮੈਂ ਐਮਐਲਏ ਵੀ
ਹਾਂ ਇਹ ਦੋਵੇਂ ਪੁੱਜੇ ਵੇ ਆ ਜੀ।
ਆਏ ਵੇ ਸਾਰੇ ਆ, ਸਾਰੇ ਆਏ ਆ।
ਬਾਕੀ ਪਾਣੀ ਦੀ ਰਫ ਪਾਣੀ ਦੀ ਰਫ਼ਤਾਰ ਪਹਿਲਾਂ ਨਾਲੋਂ ਜ਼ਿਆਦਾ ਹੋ ਗਈ, ਦਿਖਾ ਦਿਓ ਜੀ ਇੱਧਰ।
ਉਹਦਾ ਮੈਂ ਦੇਖਦੇ ਸਲੇਟ ਤੇ ਦੇਖਦਾ ਵੀ ਪਾਣੀ ਦਿੱਤਾ ਜ਼ਿਆਦਾ ਅੱਜ।
ਪਾਣੀ ਕੱਲ ਨਾਲ ਤੇ ਵਧ ਗਿਆ ਵਾ,
ਕੱਲ ਮੈਂ ਕੱਲ ਘੱਟਦਾ ਪਾਣੀ ਉਰੇ ਯਾਰ, ਅੱਜ ਤੇਜ਼ ਆ ਪਾਣੀ।
ਹਾਂ, ਪਾਣੀ ਵੱਧ ਗਿਆ ਜੀ।
ਅੱਜ ਸਪੀਡ ਬਹੁਤ ਆ।
ਹੂੰ ਪਾਣੀ ਦੀ ਰਫ਼ਤਾਰ ਜ਼ਿਆਦਾ ਤੇਜ਼ ਆ।
ਬਾਕੀ ਹੁਣੇ ਹੁਣੇ ਪਿੰਡ ਦੇ ਨਿਊਜ਼ ਆਈ ਆ ਵੀ ਆਪਣੀ ਵਾਲੀ ਨਦੀ 'ਚ ਵੀ ਪਾਣੀ ਫੁੱਲ ਆ ਰਿਹਾ, ਉੱਧਰ ਵੀ ਦੇਖਣਾ ਪੈਣਾ ਜਾ ਕੇ।
ਹਾਂ ਭਾਈ, ਉਹ ਸਵੇਰੇ ਆਪਾਂ ਜੇਸੀਬੀ ਲਵਾਈ ਤੀ ਉੱਥੇ, ਬੰਨ ਨੂੰ ਸੈੱਟ ਕਰ ਰਹੇ ਜੋਰੇ, ਤੂੰ ਤਾਂ ਉਰੇ ਦਾ ਸਵੇਰੇ
ਹਾਂ ਹਾਂ, ਅਸੀਂ ਤਾਂ ਸਵੇਰੇ ਹੀ ਆਏ ਪਰੇ ਨੌ ਵਜੇ ਦੇ, ਤੁਸੀਂ ਤਾਂ ਬੰਨ ਲੋਟ ਆ
ਅਸੀਂ ਜੇਸੀਬੀ ਲਵਾ ਕੇ ਆਏ ਤੇ ਟਰੇਲਾ ਭਰਾ ਕੇ ਆਏ ਤੇ ਹੁਣ ਫੇਰ ਫੋਨ ਆ ਗਿਆ ਵੀ ਆ ਜਾ ਵਾਪਸ, ਵੀ ਥੋੜ੍ਹਾ ਜਿਹਾ ਖਤਰਾ।
ਕਿੱਥੇ ਫੜਾ ਵੀ। ਹਾਂ, ਮਾੜਾ ਪਿੰਡ ਵੱਲ ਵੀ ਦੇਖਣਾ ਜ਼ਰੂਰੀ ਆ।
ਹੋਰ ਲਿਆਉਣਾ ਬਸ।
ਇੱਧਰ ਤਾਂ ਹੁਣ ਸਵੇਰੇ ਦੇ ਲੱਗੇ, ਹੁਣ ਮਾੜਾ ਜਿਹਾ ਘੰਟਾ ਖੰਡ ਪਿੰਡ ਵੱਲ ਦੇਖ ਲੈਂਦੇ ਆ। ਉੱਪਰ ਮਾ ਸਾਡੇ ਵੱਲ ਤਾਂ ਠੀਕ ਰਵੇ, ਕਿਉਂਕਿ ਜਿੰਨਾ ਵੀ ਪਾਣੀ ਆਉਣਾ ਯਾਰ
ਹੁਣ ਅਸੀਂ ਚਾਹ ਪੀ ਕੇ ਬਾਈ ਹੁਣ ਅਸੀਂ ਚੱਲੇ ਪਿੰਡ ਨੂੰ, ਉਹਦੇ ਬਾਅਦ ਫਿਰ ਰਾਤ ਨੂੰ ਦੇਖ ਲੂੰਗੇ ਉਰੇ ਜੇ ਠੀਕ ਹੋਇਆ ਨਦੀ ਨਾ, ਜੇ ਨਦੀ ਬਹੁਤੀ ਨਾ ਹੋਈ ਫਿਰ ਸ਼ਾਮ ਨੂੰ ਆ ਜਾਊਂਗੇ ਉਰੇ।
ਫੇਰ ਆ ਜਾਊਗੇ। ਹਾਂ, ਫੇਰ ਆਪਣੇ ਫੇਰ ਆ ਜਾਣਾ ਇੱਧਰ ਨੂੰ। ਪਤਾ ਗੱਲ ਕਿਆ ਹੈ, ਹੁਣ ਦੇਖ ਅੱਗੇ ਜਿੰਨਾ ਵੀ ਉਹ ਪਾਣੀ ਆਉਣਾ ਹੈ ਸਾਰਾ ਇੱਧਰ ਦਰਿਆ ਚ ਆਉਣਾ, ਉਹ ਫਿਰ ਇੱਧਰ ਦੁੱਗਣਾ ਪਾਣੀ ਇੱਧਰ ਵਧਣਾ।
ਹੂੰ ਨਹੀਂ ਨਦੀ ਹਾਂ
ਪਾਣੀ ਆ ਦਿਖਾ, ਉਹ ਦੇਖ ਉੱਪਰ ਸਾਰਾ ਉਹ ਦੇਖ
ਉਹ ਪਾਣੀ ਵਾਲਾ ਮੀਂਹ ਖਰਾਬ ਕਰਦਾ, ਉਹ ਜਿਹੜਾ ਉੱਪਰ ਦਿਖਾ।
ਦੇਖੋ ਆਪਣੀ ਆਪਣੀ ਅੱਖ ਦਾ ਤੇ ਕੈਮਰੇ ਦਾ ਬਹੁਤ ਫਰਕ
ਉਹ ਆਸਮਾਨ
ਫਰਕ ਆ, ਦੇਖਣੇ ਨੇ
ਆ ਦਿਖਾਣੇ ਕੁਛ ਵੀ।
ਨਾਲ ਦੱਸੀ ਵੀ ਆ।
ਆਹ ਬਾਈ ਦੇਖੋ ਸਾਹਮਣੇ ਸਾਡੇ ਸਾਨੂੰ ਪਹਾੜ ਦਿਖ ਰਹੇ ਆ, ਸਾਹਮਣੇ ਹਿਮਾਚਲ ਆ।
ਹਿਮਾਚਲ ਇਹ ਤੇ ਡੈਮ ਤੇ ਇੱਥੇ ਪ- ਇਹਦੀ ਬੈਕ ਸਾਈਡ ਤੇ ਪਾਣੀ ਆਉਂਦਾ।
ਜਿੰਨਾ ਮੀਂਹ ਪੈਂਦਾ ਪਹਾੜਾਂ 'ਚ ਸਾਰਾ ਮੀਂਹ ਉਹੀ ਹੈ, ਠੀਕ ਹੈ।
ਹਾਂ,
ਪਹਾੜਾਂ 'ਚ ਮੀਂਹ ਪਵੇ ਤਾਂ ਸਾਡਾ ਸਾਨੂੰ ਪਾਣੀ ਆਉਂਦਾ, ਇੱਧਰ ਚ ਚੰਡੀਗੜ੍ਹ ਮੀਂਹ ਪੈ ਜਾਵੇ ਤਾਂ ਸਾਨੂੰ ਪਾਣੀ ਆਉਣਾ।
ਸਾਰਾ
ਵੀ ਕਿੱਥੇ ਹੈ ਤੇ ਨਹੀਂ ਮੀਂਹ ਪੈਣਾ,
ਜੇ ਨਦੀ, ਜੇ ਆਪਣੀ ਨਦੀ ਵੀ ਆ ਗਈ, ਉਹ ਨਦੀ ਦਾ ਪਾਣੀ ਵੀ ਦਰਿਆ 'ਚ ਗਿਰਨਾ ਆ ਕੇ
ਚਾਹੇ ਚਾਹੇ ਪਾਣੀ ਆਈ
ਉਹ ਵੀ ਪਾਣੀ ਉਰੇ ਆਉਣਾ।
ਉਹਦੇ ਵਿੱਚ ਹੀ ਆਉਣਾ।
ਜਾਵੇ, ਜੋ ਮਰਜ਼ੀ ਹੋਵੇ, ਬਾਬੇ ਦਾ ਲੰਗਰ ਨਹੀਂ ਮੁੱਕਦਾ ਉਹਦੇ। ਕੋਈ ਬੰਦਾ ਨਹੀਂ, ਕੋਈ ਕੁਛ ਨਹੀਂ, ਜਿਹਨੇ ਲੰਗਰ ਛਕਣਾ ਆਪਣਾ ਛਕੀ ਜਾਓ।
ਹਾਂ, ਚਾਹ ਪਾਣੀ ਰੋਟੀ ਬਾਈ ਜੋ ਵੀ ਸਭ ਕੁਝ ਪ੍ਰੋਪਰ ਆ, ਕੋਈ ਚੱਕਰ ਨਹੀਂ ਹੈਗਾ, ਬਸ ਬੰਦਾ ਕੰਮ ਕਰਨਾ ਚਾਹੀਦਾ,
ਚਾਹ, ਬ੍ਰੈਡ, ਬਿਸਕੁਟ, ਰੋਟੀ, ਲੰਗ ਸਭ ਕੁਛ।
ਸੇਵਾਦਾਰ
ਠੀਕ ਹੈ।
ਬਸ ਸੇਵਾ ਵਾਲੇ ਬੰਦੇ ਚਾਹੀਦੇ ਆ,
ਜ਼ੋਰ ਜ਼ੋਰ ਮਾਰਨਾ ਚਾਹੀਦਾ ਬੰਦਾ ਭਾਈ, ਸੇਵਾਦਾਰ ਜਿੰਨੇ ਆਉਂਗੇ ਉਨੇ ਛੇਤੀ ਕੰਮ ਹੋਊਗਾ।
ਚੱਲ ਸੇਵਾ ਤਾਂ ਲੱਗੇ ਹੋਏ, ਪਰਸੋਂ ਦੇ ਲੱਗੇ ਹੋਏ ਆ, ਤਾਂ ਹੀ ਹੋ ਗਿਆ ਇੱਥੇ ਤੱਕ, ਨਹੀਂ ਤਾਂ ਕੱਦਾ ਪਾੜ ਪਾ ਦੇਣਾ ਤਾਂ ਜੇ ਲੱਗੇ ਹੋਏ ਤਾਂ ਹੀ।
ਨਾ ਵਧੀਆ ਲੱਗੇ ਰਹਿੰਦੇ ਆ। ਹਾਂ ਹਾਂ,
ਯਾਰ ਇਹੋ ਜਿਹਾ ਕੰਮ ਸਾਰਾ ਬੰਦਿਆਂ ਨਾਲੇ ਹੁੰਦਾ ਹੈ, ਇਕੱਲਾ ਬੰਦਾ ਕੋਈ ਨਹੀਂ ਕਰਦਾ।
ਹਾਂ,
ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਾਈ।
ਤੇ ਹੁਣ ਜੇ ਸਾਰਾ ਇਲਾਕੇ ਦਾ ਹੁਣ ਬਾਅਦ ਵੀ ਤਾਂ ਆਉਂਗੇ, ਜੇ ਪਹਿਲਾਂ ਹੀ ਸਾਂਭ ਲੂੰਗੇ
ਹੂੰ ਪੱਕੀ ਗੱਲ।
ਸਹਿਯੋਗ ਨਾਲੇ ਕੰਮ ਹੁੰਦਾ।
ਬਾਅਦ ਵੀ ਉਹੀ ਤਾਂ ਗੱਲ ਆ, ਬਾਅਦ ਵੀ ਪਿੰਡ ਪਿੰਡ ਫਿਰ ਟਰਾਲੀ ਦੇਖ ਫਿਰੂੰਗੇ।
ਘੱਟੋ ਘੱਟ ਸੌ ਮੀਟਰ ਦੀ ਚੜਾਈ
ਹੋਰ ਕਿਆ,
ਇਹਨਾਂ ਵੀ ਪਹਿਲਾਂ ਹੀ ਹੋਣੀ ਸਾਂਭ ਲਏ,
ਹੋਊਗੀ
ਉਹ ਇੰਨੀ ਉਹ ਜ਼ਿਆਦਾ ਮੁਸੀਬਤ ਆ ਨਾਲੋਂ, ਉਹਦੇ ਨਾਲ ਚੰਗਾ ਵੀ ਹੋਣੀ ਹਿੰਮਤ ਮਾਰ ਲੋ ਰਿਆ ਕੇ।
ਇਹੋ ਜਿਹਾ ਕੋਈ ਖਤਰਾ ਨਾ ਆਵੇ। ਉਹੀ ਤਾਂ ਗੱਲ ਆ ਵੀ ਪਹਿਲਾਂ ਸਾਂਭ ਲੂੰਗੇ, ਜੇ ਪਹਿਲਾਂ ਸਾਂਭ ਲੂੰਗੇ ਬਾਅਦ ਚ ਆਪਾਂ ਨੂੰ ਘੁੰਮਣ ਦੀ ਲੋੜ ਨਹੀਂ ਪਊਗੀ, ਅਗਲਾ ਸਾਰਾ ਇਲਾਕਾ ਠੀਕ ਰਹੂਗਾ।
ਹਾਂ
ਉਹ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚੋ ਬਾਈ ਉਰੇ।
ਬਾਅਦ ਚ ਫਿਰ
ਕਦੂਆ ਦਾ ਫੋਨ ਆਇਆ ਵਾ।
ਜਿਹਨੇ ਵੀ ਆਉਣਾ, ਜੇ ਟਰਾਲੀ ਲੈ ਕੇ ਵੀ ਆਉਣਾ ਤਾਂ ਥੱਲੇ ਭਰ ਕੇ ਲੈ ਗਏ ਬਲਮਾ ਦਾ ਘਰ ਤੇ,
ਹਾਂ,
ਹਾਂ,
ਉਹ ਸਭ ਤੋਂ ਪਹਿਲਾਂ ਛੇਤੀ ਨਾਲੇ ਖਾਲੀ ਹੁੰਦੀ ਆ।
ਪਿੰਡ ਦੇ ਹੀ ਥੈਲੇ ਭਰ ਕੇ ਲਗਾਏ।
ਪਿੰਡ ਦੇ ਥੈਲੇ ਬਾਈ ਟਰਾਲੀ 'ਚ ਰੇਤਾ ਉੱਤਾ ਲੈ ਕੇ ਆਓ, ਥੈਲੇ ਲੋਡੇ ਕਰੋ।
ਅਰ ਐ ਵੀ ਦੱਸਦੇ ਵੀ ਵੀ ਚਾਰ ਚਾਰ ਕਹੀਆਂ ਪਾਓ, ਜ਼ਿਆਦਾ ਨਾ ਭਰੋ ਬਾਈ।
ਹੈਲੋ। ਹਾਂ, ਵੀਹ ਕਿਲੋ ਬਸ, ਘੱਟੋ ਘੱਟ ਵੀਹ ਕਿਲੋ,
ਬਾਬਾ ਵੀਹ ਵੀਹ ਪੱਚੀ ਕਿਲੋ ਬਹੁਤ ਆਈ।
ਹਾਂ,
ਉਹ ਤੇ ਵੱਧ ਨਹੀਂ।
ਚੱਕ ਨਹੀਂ ਹੁੰਦਾ ਥੈਲਾ, ਫੇਰ ਬੱਸ
ਹਾਂ,
ਇਹ ਥੈਲਾ ਚੱਕ ਨਹੀਂ ਹੁੰਦਾ ਜੀ।
ਹੋ ਜਾਂਦਾ।
ਸਾਰੇ ਸਵੇਰ ਦੇ
ਅੱਛਾ ਅੱਛਾ, ਉਹ ਯਾਰ
ਹੁਣ
ਲੱਗੇ ਵੇ ਆ, ਸਰੀਰ ਥੱਕੇ ਵੇ,
ਉਹ
ਸਵੇਰ ਦੇ ਲੱਗੇ ਬਾਈ, ਤੈਨੂੰ ਪਤਾ ਬਾਹਾਂ ਮਾ ਜਾਨ ਵੀ ਖਤਮ ਹੋ ਜਾਂਦੀ ਬੰਦੇ ਤੇ।
ਜਾਨ ਹੈ ਨਹੀਂ।
ਜੇ ਹੁਣ ਸਵੇਰ ਦੇ ਲੱਗੇ ਹੋਏ ਆ, ਥੈਲਾ ਛੋਟਾ ਦਾ ਤਾਂ ਲੱਗੇ ਹੋਏ ਆ, ਜੇ ਭਰਿਆ ਆਇਆ ਹੁੰਦਾ ਉਹੀ ਘੰਟੇ 'ਚ ਬੰਦਾ ਥੱਕ ਜਾਂਦਾ ਏ, ਫੇਰ ਰੁਕ ਜਾਂਦਾ ਕੰਮ।
ਹੂੰ ਹਾਂ, ਆ ਹੁਣ ਹੋਇਆ ਹੀ ਆ,
ਮੋਢੇ ਐ ਢੂਹੀ ਰਹਿ ਗਈ।
ਆ ਆ ਆ ਰੇ ਉਂਗਲੀ ਨੀਲੀ ਹੋ ਗਈ, ਐ ਉਂਗਲੀ ਟੇਢੀ ਹੋ ਗਈ, ਮੈਂ ਵਿੱਚੇ ਘੁੰਮ ਗਈ ਉਂਗਲੀ।
ਆ ਹੁਣ ਬਾਹਰ ਦਾ ਹੋਈ ਸਾਹ ਜੋਰ ਮਾਰਤਾ ਜੋਰ ਦਾ ਬਾਈ। ਕੱਲ ਵੀ ਰਾਤ ਉਰੀ ਤਾਂ ਇਹ ਬੰਦਾ ਦਾ ਸੇਵਾ ਦਾ ਤਕੜਾ।
ਇਹ ਰਾਤ ਵੀ ਉਰੀ ਤਾਂ, ਰਾਤ ਵੀ ਮੈਂ ਦੇਖ ਦੇਖਦਾ ਰਿਹਾ ਪੋਸਟ ਆਈਆਂ, ਰਾਤ ਉਰੀ ਉਰੀ ਤਾਂ ਆਇਆ।
ਰਾਤ ਟਰਾਲੀ ਤੇ ਟਰਾਲੀ ਸਾਡੀ ਇੱਥੇ ਉਹਦੇ ਬਾਅਦ ਗਈ, ਸਾਡੀ ਟਰਾਲੀ ਨੂੰ
ਮੋਟਾ ਦਾ ਯਾਰ ਪਿੰਡ ਹੁਣ।
ਟਰਾਲੀ
ਦਸ ਵਜੇ ਨੰਬਰ ਲੱਗਿਆ।
ਤਾਰਨੇ ਨੂੰ
ਟਰਾਲੀ ਦਾ ਸ਼ਾਮ ਨੂੰ ਸਾਢੇ ਸੱਤ ਵਜੇ ਖਾਲੀ ਹੋਈ,
ਦਸ ਵਜੇ ਗਏ ਸੀ ਉਰੇ ਤੇ।
ਦਸ ਵਜੇ।
ਅੱਜ ਬੜੀ ਹਿੰਮਤ ਵੱਜੀ ਹੈ ਬਾਈ ਟਰਾਲੀ ਨੂੰ।
ਅੱਜ ਪਤਾ ਗੱਲ ਲੱਗਿਆ, ਕੱਲ ਵਾਲਾ ਬੰਦੇ ਸਿੱਖ ਗਏ ਸਾਰੇ, ਟੋਟੇ ਭਰ ਕੇ ਆ ਰਹੇ ਆ, ਫਟਾਫਟ ਜਾ ਰਹੇ, ਖਾਲੀ ਹੋ ਰਹੀ ਆ
ਹਾਂ, ਕੱਲ ਕੱਲ ਉਹ ਆਉਣ ਤੇ।
ਕੱਲ ਗਿਆ ਤਾਂ ਕੱਲੀ ਮਿੱਟੀ ਭਰੀ ਵੀ ਦੀ, ਟੋਟੇ ਉਰੀ ਭਰਦੇ ਤੇ, ਹੁਣ
ਹਾਂ,
ਨਹੀਂ ਹੁਣ ਪਿੱਛੇ ਦੇ ਮੰਡੀ 'ਚ ਵੀ ਟੋਟੇ ਲੱਗੇ ਤੇ ਭਰਨ, ਉੱਤੇ ਤੇ ਆ ਰਹੇ ਟੋਟੇ ਭਰ
ਪਿੱਛੇ ਦੇ ਹੀ ਟੋਟੇ ਭਰ ਕੇ ਆ ਰਹੇ ਆ।
ਸਾਰੇ ਭਰ ਕੇ।
ਕੇ।
ਹੁਣ ਜਿੰਨੇ ਵੀ ਹੈਗੇ ਆ ਸਭ ਟੋਟੇ ਪਾ ਕੇ ਲੈ ਕੇ ਆ ਰਹੇ ਆ।
ਤਾਂ ਉਹ ਬੇਲੇ ਦੇਖਿਆ ਮੈਂ, ਜਿੱਦਾਂ ਨਾ ਬੇਲੇ ਸਿੱਟੇ ਵੇ ਉੱਥੇ, ਉੱਥੇ ਅੱਡੇ ਵਿੱਚ ਮਿੱਟੀ ਸਿੱਟਤੀ, ਉੱਥੇ ਟੋਟੇ ਭਰ
ਆ ਬੇਲੇ ਅੱਡੇ 'ਚ ਵੀ ਤਾਂ ਆਪਣੇ ਆਏ ਆ ਉੱਥੇ ਭਰਦੇ ਤੇ।
ਤੇ ਉਹਨਾਂ ਨੇ ਸਾਰੇ
ਕੇ ਲੱਦ ਕੇ ਇੱਧਰ ਨੂੰ ਆ ਰਹੇ ਆ।
ਹਾਂ ਹਾਂ,
ਪੰਜ ਸੱਤ ਪੰਜ ਸੱਤ ਪਿੰਡਾਂ ਦੀ ਨਰੇਗਾ ਬੁਲਾਈ ਵੀ ਆ, ਨਰੇਗਾ ਵਾਲੇ ਬੈਠੇ ਉੱਤੇ ਭਰ ਰਹੇ ਉਹਨਾਂ ਨੂੰ।
ਵਧੀਆ ਬਾਈ।
ਸਹਿਯੋਗ ਨਾਲੇ ਹੋਣਾ ਬਾਈ ਸਾਰਾ ਸਾਰਾ ਕੰਮ ਸਹਿਯੋਗ ਨਾਲ ਆ।
ਸਾਰਾ ਇਹ ਇਹੋ ਜਿਹਾ ਕੰਮ ਦਾ ਸਹਿਯੋਗ ਦਾ, ਬਿਨਾਂ ਸਹਿਯੋਗ ਦੇ ਕੰਮ ਹੁੰਦਾ ਹੀ ਨਹੀਂ।
ਲੈ ਬਾਈ ਯੂਨਾਈਟੀ ਹੈ ਸਭ।
ਜਿੰਨੇ ਲਾਗ ਬਾਤ ਦੇ ਪਿੰਡਾਂ ਸਹਿਯੋਗ ਦੇ ਰਹੇ ਤਾਂ ਹੀ ਹੋ ਰਿਹਾ।
ਹੂੰ, ਇਕੱਠੇ ਹੋ ਕੇ ਕੰਮ ਹੋਣਾ ਭਾਈ, ਇਹੋ ਜਿਹੇ ਕੰਮ ਤਾਂ ਸਪੈਸ਼ਲ ਬਾਈ, ਠੀਕ ਨਹੀਂ ਉਰੇ।
ਹੂੰ ਹੂੰ ਸਾਰਾ ਕੰਮ ਬੰਦਿਆਂ ਦੇ ਨਾਲ ਹੀ ਆ। ਇਹ ਮਸ਼ੀਨਾਂ ਵੀ ਕਿੱਥੇ ਕਿੰਨੀਆਂ ਕੁ ਚੱਲ ਪੂਗੀਆਂ ਇਹ ਚੱਕੜ ਚ।
ਬੜੇ ਤੇ ਬੜਾ, ਨਿਆਣੇ ਤੇ ਨਿਆਣਾ, ਸਾਰੇ ਲੱਗੇ ਵੇ ਆ, ਕੋਈ ਉਹ ਨਹੀਂ ਹੈਗਾ।
ਛੋਟੇ ਬੰਦੇ ਜਿਹੜੇ ਛੋਟੇ ਨਿਆਣੇ ਉਹਨਾਂ ਨੇ ਲੰਗਰ ਦੀ ਸੇਵਾ
ਸ਼ਹਿਰਾਂ ਦਾ ਪਾਣੀ ਜਿਹੜਾ
ਲੰਗਰ ਦੀ ਸੇਵਾ, ਕੋਈ
ਸਾਂਭੀ ਵੀ ਹੈ ਭਾਈ,
ਨਦੀਆਂ ਦਾ ਪਾਣੀ
ਪਾਣੀ ਪਿਲਾ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ, ਸਭ ਲੱਗੇ ਵੇ ਆ ਵੀਰੇ।
ਸਾਰਿਆਂ ਨੇ ਆਪਣੀ ਆਪਣੀ ਸੇਵਾ ਸਾਂਭੀ ਵੀ ਹੈ ਬਾਈ।
ਬਾਕੀ ਭਾਈ ਫੌਜ ਵੀ ਆਈ ਵੀ ਆ।
ਫੌਜ ਵਾਲਿਆਂ ਦਾ ਵੀ ਬਹੁਤ ਜ਼ੋਰ ਆ,
ਆਰਮੀ ਵਾਲੇ ਬਾਈ ਬਹੁਤ ਜ਼ੋਰ ਮਾਰ ਰਹੇ ਆ।
ਉਹ ਨਦੀਆਂ ਦਾ ਪਾਣੀ ਲੱਗਿਆ ਕਰ, ਨਦੀ 'ਚ ਗਾਉਂਦੀ ਚਿੱਟੀ ਚਿੱਟੀ ਹਨਾ,
ਹਾਂ, ਆਨਾ ਆਨਾ ਪਾਣੀ ਨਦੀ ਦਾ ਹੀ ਹੈ, ਪੱਕੀ ਗੱਲ,
ਹੈ
ਪਾਣੀ ਨਦੀ ਨਦੀ 'ਚ ਆਉਂਦੀ
ਪਾਣੀ ਨਦੀ ਦਾ ਹੀ ਹੈ,
ਨਦੀ ਦਾ ਵੀ ਸਰਸੇ ਦਾ ਸਰਸੇ ਦਾ
ਚਿੱਟੀ ਚਿੱਟੀ ਚਿੱਟੀ।
ਆਰਮੀ ਵਾਲਿਆਂ ਦਾ।
ਵੀ
ਪਾਸੇ ਦਾ ਹੀ ਪਾਣੀ ਆਉਂਦਾ।
ਆਰਮੀ ਵਾਲੇ
ਸਰਸੇ ਦਾ ਪਾਣੀ ਵੀ।
ਉਹ ਬਈ ਉਹੀ ਆ ਸਰਸੇ ਵਾਲੀ ਨਦੀ ਉਹ ਆ ਬਈ।
ਬਾਈ, ਆਰਮੀ ਵਾਲਿਆਂ ਨੇ ਫੁੱਲ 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 ਜ਼ੋਰ ਲੈ ਕੇ ਕੰਮ ਕਰ ਰਹੇ ਆ।
ਉਹ ਆਪਾਂ ਜਿਹੜੇ ਥੱਕ ਕੇ ਬਹਿ ਜੰਨੇ, ਇਹ ਮੈਂ ਨਹੀਂ ਦੇਖਦਾ ਕੋਈ, ਮੈਂ ਤਾਂ ਜਦੇ ਜਦੇ ਤਿਆਰ ਬਰ ਤਿਆਰ ਆ ਕੰਮ ਇਹ।
ਆ ਬਸ ਇਹਨਾਂ ਨੇ ਵੀ ਫੜ ਚਾਹ ਪਾਣੀ ਪੀਂਦੇ ਆ, ਹੁਣ ਦੇਖਣ ਆਪਾਂ ਬੈਠੇ, ਇਹਨਾਂ ਨੇ ਚਾਹ ਪਾਣੀ ਪੀ ਕੇ ਫੇਰ ਤਿਆਰ ਹੋ ਜਾਣਾ।
ਹਾਂ, ਉਹ ਵੀ ਫਰਕ ਹੁੰਦਾ ਨਾ, ਤਾਂ ਉਹ ਵੀ ਤਕੜੇ, ਇਹ ਪ੍ਰੈਕਟਿਸ ਬਹੁਤ ਇਹਨਾਂ ਦੀ ਭਾਈ।
ਹਾਂ ਇਹਨਾਂ ਇਹਨਾਂ ਦੇ ਉਹਨਾਂ ਦੇ
ਆਪਾਂ ਕੰਮ ਕਦੇ ਕਦੇ ਕਰਨਾ, ਇਹਨਾਂ ਨੇ ਰੋਜ਼ ਜ਼ੋਰ ਮਾਰਨਾ, ਇਹ ਪੱਕੇ ਹੋਏ ਵੇ ਆ।
ਹਾਂ, ਇਹਨਾਂ ਦਾ ਰੋਜ਼ ਦਾ, ਇਹਨਾਂ ਦੀ ਡਰਿਲ ਰੋਜ਼ ਦੀ ਹੈ ਡਰਿਲ। ਹਾਂ, ਇਹ ਪੱਕੇ ਵੇ ਆ।
ਥਾਲ ਵੀ ਤਿੰਨ ਤਿੰਨ ਵਜੇ ਲੈਂਦੇ ਸਵੇਰੇ।
ਪਰ ਜਿੰਨਾ ਜ਼ੋਰ ਅਸੀਂ ਇੱਥੇ ਮਾਰਦਾ ਨਾ, ਕੋਈ ਆਪਣਾ ਨਾ ਤਾਂ ਘਰ ਜ਼ੋਰ ਮਾਰਦਾ, ਨਾ ਕੋਈ ਖੇਤਾਂ 'ਚ ਜ਼ੋਰ ਮਾਰਦਾ। ਖੇਤਾਂ 'ਚ ਵੀ ਕਹਿ ਦਿੰਦੇ
ਉਹ ਯਾਰ
ਮੈਂ ਤਾਂ ਆਪ ਵੀ ਦੇਖ, ਮੈਂ ਮਹੀਨੇ ਸਾਰਾ ਮਹੀਨੇ ਹੋ ਗਿਆ ਜ਼ੋਰ ਨਹੀਂ ਮਾਰਿਆ, ਨਹੀਂ ਨਾ ਜੂਰੇ ਵੱਜ ਗਿਆ
ਹੋਰ ਖੇਤਾਂ 'ਚ ਵੀ ਕਹਿ ਦਿੰਦੇ ਆ ਵੀ ਛੱਡ ਪਰਾਂ ਰਹਿਣ ਦੇ ਬਈ ਆ ਲਾ।
ਉਹ ਆ ਫਿਰ ਦੇਖੋ ਦੇਖੀ ਸਾਈ, ਦੇਖੋ ਦੇਖੀ ਕੰਮ ਹੋ ਜਾਂਦਾ। ਹੁਣ ਬੈਠ ਜੇ ਉਰੇ ਆਏ ਔਰ ਇਹਦੇ ਕੰਮ ਨਾ ਕਰੇ ਫਾਇਦਾ ਕਿਆ ਹੈ?
ਇਹ ਤਾਂ ਗੱਲ
ਜੇ ਉਰੇ ਆਏ ਘੁੰਮ ਕੇ ਮੁੜ ਗਏ, ਮੇਲਾ ਥੋੜੇ ਯਾਰ ਇਹ।
ਨਾ। ਮੇਲਾ ਦਾ ਸੱਚ ਗੱਲ
ਕਈ ਬੰਦੇ ਕਈ ਬੰਦੇ ਹੈਗੇ ਆ।
ਉਹੀ ਤਾਂ ਗੱਲ ਆ ਵੀ ਜਿਹੜੇ ਆਓ ਆਪਣਾ ਕੰਮ ਕਰਕੇ ਜਾਓ।
ਨਾ, ਉਹ
ਮੈਂ ਮੈਂ ਦਿਖਾਉਂਦਾ, ਕਈ ਬੰਦੇ ਮੇਲਾ ਦੇਖਣਾ ਵੀ ਜਿਹੜਾ ਦਿਖਾ ਦਵਾਂ ਲਿਆ।
ਦਿਖਾ ਦੇ ਲੈ।
ਆ ਦੇਖ ਇੱਧਰ ਉਹ ਬੈਠੇ ਆ ਬੰਨਾ, ਫਿਰ ਮੈਂ ਜ਼ੂਮ ਕਰਕੇ ਦਿਖਾਉਂਦਾ, ਖੜ ਜਾਓ। ਆ ਫੜੀ ਮੇਰੀ ਚਾਹ ਫੜੀ। ਆ ਬੰਦੇ ਮੇਲਾ ਦੇਖਣ ਆਏ ਆ, ਦੇਖੋ। ਇਹ ਨਹੀਂ ਕੋਈ ਬੰਦਾ ਨਹੀਂ ਉਹ ਕਰਦਾ। ਇੱਧਰ ਉਹ ਉੱਥੇ ਖੜੇ ਆ, ਕੁਛ ਕੁਛ ਕ ਰੈਸਟ ਵੀ ਕਰ ਰਹੇ ਆ। ਪਰ ਮੈਂ ਜਿੰਨਾ ਟਾਈਮ ਦੇਖਿਆ ਨਾ, ਆਹ ਬੰਦੇ ਜਿੰਨੇ ਹੈ ਇੱਧਰ ਉੱਪਰ ਬੈਠੇ ਆ ਸਾਰੇ,
ਇੰਨਾ ਇੰਨਾ ਫੋਕਸ ਨਹੀਂ ਦਿਖਾਈ ਜਾਂਦਾ।
ਇਹ ਇਹ ਬੰਦੇ ਆ ਸਾਰੇ, ਬਾਕੀ ਆ ਜੋਰੇ ਉਹ ਨਹੀਂ ਬੈਠੇ ਆ।
ਮੈਂ ਕਿਹਾ ਇੱਕਣਾ ਦੇਖ ਆਹ ਜਿਹੜੇ ਕੱਲ ਕਰੇਟ ਆਹ ਆਹ ਕਰੇਟ ਪਏ ਆ, ਕੱਲ ਉਹਦੇ ਸਿਰੇ ਤੱਕ ਸਾਰੇ ਕਰੇਟ ਭਰ ਕੇ
ਹਾਂ, ਇਹ ਸਾਰੇ ਕਰੇਟ ਸਿਰ ਸਿਰ ਤੱਕ ਦੇ।
ਭਰੇ ਪਏ ਤੇ ਸਾਰੇ ਥੱਲੇ ਦੱਬ ਗਏ ਸਾਰੇ ਟੋਟਲੀ ਜਿੰਨੇ ਵੀ ਹੈਗੇ ਤੇ।
ਉਹ ਵੀ ਐ ਵੀ ਨਹੀਂ ਉਰੇ ਰੱਖੇ ਹੋਏ ਤੇ ਉਹ ਅੱਗੇ ਦੇਖੇ ਰੇਟ ਦੱਬੇ ਵੇ ਸਾਰੇ।
ਉਹ ਉੱਥੇ ਹੇਠਾਂ ਆ ਗਿਆ।
ਹੂੰ ਹੁਣ ਯਾਰ ਆਹ ਪਾਣੀ ਬਹੁਤ ਘੁੰਮਦਾ ਉਰੇ ਤੇ। ਹੁਣ ਜਿੱਥੇ ਆਪਾਂ ਘੁੰਮੇ ਖੜੇ ਖੜੇ ਆ, ਇੱਥੇ ਪਤਾ ਥੋੜਾ ਵੀ ਕਦੇ ਕਿੰਨੀ ਕੁ ਉਹ ਵੱਢ ਲਾ ਤਾ।
ਹਾਂ, ਹੇਠਾਂ ਕਿੰਨਾ ਕੁ ਹੇਠਾਂ ਕਿੰਨਾ ਕੁ ਵੱਢ ਲੱਗਿਆ ਬਾਈ ਨਹੀਂ ਪਤਾ ਹੈਗਾ।
ਉਹੀ ਚੱਕਰ ਆ। ਉਹ ਬਾਈਆਂ ਲੱਗੇ ਵਿਆਹ ਨਾ ਵਧੀਆ ਰਿਸਕ ਲੈ ਕੇ ਵੀ ਕੰਮ ਚੱਲ ਕਰ ਰਹੇ ਆ,
ਉਹ ਤਾਂ ਰੱਸੇ ਪਾ ਕੇ ਲੱਗੇ ਪਿਆ ਨਾ ਪੂਰਾ
ਪੂਰੀ ਸੇਫਟੀ ਨਾਲ ਕੰਮ ਚੱਲ ਰਿਹਾ।
ਹੂੰ ਵੀ ਮੈਂ ਕੋਈ ਨਹੀਂ ਪਤਾ ਹੈਗਾ ਵੀ ਹੇਠਾਂ ਤੇ ਕਿੰਨਾ ਡੂੰਘਾ ਕਰਿਆ ਪਿਆ ਇਹਨੇ ਪਾਣੀ ਨੇ,
ਕੋਈ ਹੁਣ ਪਤਾ ਥੋੜਾ ਜਿਹਾ ਬਹਿੰਦਾ ਪਹਾੜ ਇੱਕ ਮਿੰਟ 'ਚ ਬਹਿ ਜਾਂਦਾ।
ਕੋਈ ਨਹੀਂ
ਰੱਬ
ਉਹ ਉਹ ਉਹਦੇ
ਪਤਾ।
ਨਾ ਇਹੋ ਜਿਹਾ ਕੰਮ ਕਰੇ।
ਉਹ ਬਟਾਲੀਅਨ ਲੱਗੀ ਵੀ ਆ, ਜੀਰਕਪੁਰ ਤੇ ਆਏ ਆ ਫੌਜੀ ਇਹ। ਆ ਜੀਰਕਪੁਰ ਤੇ ਆਏ ਵੇ ਆ ਬੰਦੇ ਸਾਰੇ। ਥੈਲਾ ਚੱਲ ਰਿਹਾ ਲਾਈਨ ਪਰ ਐਨ ਪੂਰਾ।
ਇੱਕ ਨਾ ਇੱਕ ਦਰਿਆ ਬਾਈ ਸਾਰਾ ਇੱਧਰ ਚੱਲਦਾ ਪਾਣੀ, ਪਰਾਂ ਦੇਖ ਲੈ ਕਿੰਨੇ ਖੇਤ ਪਏ ਆ, ਬੰਨ ਬਹੁਤ ਦੂਰ ਆ ਉੱਧਰ ਨੂੰ।
ਮੈਂ ਤੁਹਾਨੂੰ ਉਹੀ ਦੱਸਦਾ, ਜਾਂ ਜਿੱਧਰ ਨੂੰ ਪਾਣੀ ਦੇ ਕੇ ਬਹੁਤ ਹੋ ਗਿਆ ਉਧਰ ਨੂੰ ਇਹ ਉਧਰ
ਹਾਂ ਪਾਣੀ। ਹਾਂ
ਨਹੀਂ ਪਤਾ ਕਿਆ ਏ, ਉਹ ਉੱਥੇ ਦੇ ਘੂਮ ਆ ਇੱਧਰ ਨੂੰ
ਵੱਢਦਾ ਜਾਂਦਾ, ਇਹ ਐਂ ਹੋ ਜਾਂਦਾ ਫਿਰ ਇਹ।
ਇੱਕ ਨਾ ਪਹਿਲਾਂ ਜਾਂ ਹੋਰ ਹੋਇਆ, ਰੇਤਾ ਵੀ ਚੱਕ ਹੋਇਆ ਇੱਧਰ ਤੇ।
ਪਾਣੀ ਦੀ, ਤਾਂ ਵੱਢ ਰਿਹਾ ਰੇਤਾ ਆਹ ਸਾਈਡ ਤੇ ਜ਼ਿਆਦਾ ਚੱਕ।
ਹਾਂ ਰੇਤਾ ਚੱਕ ਹੋਇਆ, ਪਾਣੀ ਨੇ ਇੱਧਰ ਢਾਲ ਬਣਾ ਲਈ, ਇੱਧਰ ਸਾਰਾ ਪਾਣੀ ਇੱਧਰ ਤਾਂ।
ਉਹੀ ਤੈਨੂੰ ਦੱਸਦਾ ਵੀ ਜਿੱਧਰ ਨੂੰ ਪਾਣੀ ਦਾ ਮੂੰਹ ਐ ਮੂੰਹ ਹੋ ਗਿਆ ਤਾਂ ਹੁਣ ਉਹਨੇ ਐ ਐ ਵੱਢੀ ਜਾਣਾ ਫਿਰ ਇਹਨੇ।
ਉਹ ਉੱਥੇ ਦੇ
ਹਾਂ ਮੈਨਿੰਗਾਂ ਹੋਈਆਂ ਹੋਈਆਂ ਜੋ ਮਰਜ਼ੀ ਲਾ।
ਉਧਰ ਤੇ ਡੇਢ ਜਾਂ ਦੋ ਕਿਲੋਮੀਟਰ ਦੂਰ ਬੰਨ ਆ ਉਹ ਸਾਈਡ ਤੇ, ਉਧਰ ਦਾ ਬੰਨ ਦੂਰ ਆ।
ਹਾਂ ਬਹੁਤ ਦੂਰ ਬੰਨ ਆ
ਇੱਧਰ ਉੱਥੇ ਦੇ ਇੱਕ ਘੂਮ ਪੈਂਦੀ, ਇੱਕ ਰੇਤਾ ਚੱਕ ਹੋਇਆ, ਤਾਂ ਕਰਕੇ ਇੱਧਰ ਛੇਤੀ ਪਾੜ ਪੈ ਰਹੀ ਆ।
ਜਿਕਣਾ ਆਪਾਂ ਨੂੰ ਏਰੀਏ ਦੇ ਆਪਣੇ ਸਾਈਡ ਦਰਿਆ ਨਹੀਂ ਚੱਲਦਾ, ਪਰਲੀ ਸਾਈਡ ਚੱਲਦਾ ਏ, ਉਰੇ ਆ ਕੇ ਇੱਧਰ ਹੋ ਜਾਂਦਾ ਦਰਿਆ।
ਪਾਣੀ ਘੁੰਮੀ ਜਾਂਦਾ ਨਾ ਥੱਲੇ ਤੇ ਮਿੱਟੀ ਵੱਢੀ ਜਾਂਦਾ ਫਿਰ।
ਆ ਦੇਖ ਲੈ ਪਹਿਲਾਂ ਐ ਹੋ ਗਿਆ ਤਾਂ ਜੇ ਆਪਾਂ ਐ ਤੇ ਵੀ ਸਾਫ਼ ਹੋ ਗਿਆ ਮੌਸਮ, ਬੱਦਲ ਦੇ
ਆ ਦੇਖ ਆ ਦੇਖ ਪਹਿਲਾਂ ਇੱਕੋ ਲਾ ਦੇਖ
ਆ ਆ ਫੇਰ ਹੋ ਗਿਆ ਬੱਦਲ ਆ
ਧੁੱਪਾ ਧੁੱਪਾ
ਆ ਦੇਖ ਕਿੰਨਾ ਵਧੀਆ ਆ
ਦਿਖਾ ਉੱਪਰ ਬੱਦਲ
ਆ ਦੇ ਆ ਆ ਦੇ ਘੁੰਮਦਾ ਪਾਣੀ ਹੁਣ ਇਹਦਾ, ਇਹ ਇਹ ਹੇਠਾਂ ਕੇ ਵੱਢਦਾ ਹੁਣ ਇਹ।
ਦੇਖ ਆ ਦੇਖ ਕਿੰਨਾ
ਇਹ ਆ ਥੱਲੇ ਵੜ।
ਆਹ ਕੰਮ ਖਰਾਬ ਕਰ, ਸਿੱਧਾ ਪਾਣੀ ਆਵੇ ਉਕੜਾ ਜਿਕਣਾ ਸਿੱਧਾ ਜਾ ਰਿਹਾ ਲੈਵਲ 'ਚ ਕੰਮ, ਉਹਦਾ ਕੋਈ ਖਤਰਾ ਜਿੰਨਾ ਮਰਜ਼ੀ।
ਉਹਦਾ ਕੋਈ ਖਤਰਾ ਨਹੀਂ ਹੈ।
ਜੱਗੇ ਚੱਲੀਏ ਆਪਾਂ ਫਿਰ ਘਰ ਨੂੰ, ਘਰ ਨਹੀਂ ਤੇ ਉੱਥੇ ਨੂੰ ਨਦੀ
ਚਲੋ ਚਲੋ
ਉੱਥੇ ਬੰਨ ਪਰ ਚੱਲਦੇ ਆ ਚੌਂਤੇ ਚੌਂਤੇ ਨਦੀ ਚ
ਬੰਨ ਪਰ ਨੂੰ ਘਰ ਦਾ ਘਰ ਤਾਂ ਜਾਣਾ ਔਖਾ ਹੀ ਹੈ। ਬਾਕੀ ਭਾਈ ਆਹ ਮੁੰਡਾ ਹੈਗਾ ਸਾਡਾ ਜਿਹੜਾ ਕ੍ਰੀਏਟਰ ਨੂੰ ਕਰਦਾ, ਉਹ ਲਾਈਵ ਕਰਦਾ ਜਿਹੜਾ ਭਾਈ, ਇਹ ਆਪਣਾ ਭਾਈ ਉਹ ਮਨਸੂਬੇ ਦਾ ਮੁੰਡਾ, ਸਾਡੇ ਨਾਲ ਖੇਲਦਾ ਵੀ ਰਹਿੰਦਾ ਇਹ।
ਲਾਈਵ ਕਰਦਾ ਕਰੇ।
ਬਾਕੀ ਇਹਦਾ ਵੀ ਤੇਰਾ ਕਿਹੜਾ ਪੇਜ ਆਪਣਾ?
ਰੋਪੜ ਕਾਸਕੋ ਮੋਹਿਤ ਪੰਡਤ।
ਰੋਪੜ ਕਾਸਕੋ ਮੋਹਿਤ ਪੰਡਤ। ਜੇ ਬਾਈ ਸਾਡੇ ਕੋਈ ਲਾਈਵ ਮੈਚ ਦੇਖਣਾ ਚਾਹਵਨ ਹੁੰਦਾ, ਇਹਨੂੰ ਬੰਦੇ ਨੂੰ ਕਰ ਲਿਓ ਫੋਲੋ। ਹਾਂ, ਬਾਕੀ ਇਹਦਾ ਵੀ ਬਾਈ ਪੂਰਾ ਯੋਗਦਾਨ ਹੈ, ਇਹ ਵੀ ਸਵੇਰ ਦਾ ਹੀ ਆਇਆ। ਰਾਤ ਵੀ ਉਰੇ ਤੂੰ
ਕੱਲ ਵੀ ਉਰੀ ਦੇ
ਕੱਲ ਵੀ ਸਾਡੇ
ਕੱਲ ਵੀ ਉਰੇ ਦਾ ਇਹ
ਇਕੱਠੇ ਹੀ ਗਏ ਤੇ
ਨਾਲ ਹੀ ਗਿਆ ਦਸ ਵਜੇ ਇਹ।
ਤੁਹਾਡਾ ਇਹ ਜੋਰਾ ਬਾਈ, ਦੋਏ ਇੱਕੋ ਰੱਸੀ ਦੇ ਆ ਇਹ ਇਹ ਇਹਨਾਂ ਸੇਵਾ ਪਰੇ ਆ।
ਸੇਵਾ ਨੂੰ ਬਾਈ, ਸੇਵਾ ਨੂੰ ਅਸੀਂ ਸਾਰਿਆਂ ਨਾਲ ਮੋਰੇ, ਸੇਵਾ ਨੂੰ ਸਾਰਿਆਂ ਨਾਲ ਮੋਰੇ ਹੁੰਦੇ ਆ ਅਸੀਂ।
ਚੱਲੀਏ ਚਲੋ।
ਲੋ ਬਾਈ ਪਹੁੰਚ ਗਏ ਆਪਾਂ ਤਾਂ ਪਿੰਡ ਹੁਣ। ਚੱਲ ਰਿਹਾ ਬੰਦ ਦਾ ਕੰਮ ਭਾਈ। ਪਾਣੀ ਹਲੇ ਇੰਨਾ ਨਹੀਂ ਆਇਆ ਹੈਗਾ, ਪਰ ਪਾਣੀ ਘੱਟੇ ਆ। ਪਰ ਰਾਤ ਨੂੰ ਕਹਿੰਦੇ ਬਾਈ ਪਾਣੀ ਅੱਜ ਵੀ ਉਮੀਦ ਆ ਵੀ ਰਾਤ ਨੂੰ ਪਾਣੀ ਆਉਣਾ, ਛੱਡਣਾ ਉਹਨੇ।
ਜ਼ਿਆਦਾਤਰ ਪਾਣੀ ਰਾਤ ਨੂੰ ਛੱਡਦੇ ਜੱਗੇ ਇਹ।
ਇਹ ਭਾਈ ਪਹਿਲਾਂ ਉਰੇ ਤਾਂ ਹਾਤਾ ਬਣਿਆ ਹੋਇਆ ਇੱਥੇ, ਹਾਤਾ ਦਿੱਤਾ ਅੱਜ ਚਕਾ ਸਾਰਾ ਭੜਾਂਗਾ ਭੜੂੰਗਾ ਹੋ ਗਿਆ।
ਹਾਂ
ਅੱਗੇ ਮੋਟਰਸਾਈਕਲ ਵੀ ਨਹੀਂ ਤਾਂ ਲੰਘਦਾ ਉਰੇ ਨੂੰ, ਹੁਣ ਜਾਣੀ ਕਿ ਟਰੈਕਟਰ ਦਾ ਜੋ ਮਰਜ਼ੀ ਲੰਘਾ ਲਾ ਉਰੇ ਨੂੰ।
ਹੂੰ
ਇਹ ਟਰੈਕਟਰ ਨਾਲ ਪੱਕਾ ਹੋ ਜਾਣਾ।
ਹਾਂ, ਇੱਥੇ ਤਾਂ ਰਾਹ ਮਨ ਲੱਗਦਾ ਕੱਲ ਦੇਖੇ ਟੋਏ ਟੂਏ ਪਏ ਹੋਏ, ਉਦਣ ਦੇ ਕਦੇ ਦੇਖੇ ਹੋਣੀ ਜਾਂ ਕੋਈ ਜਾਣਾ ਹੀ ਨਹੀਂ, ਕਿਹਨੇ ਜਾਣਾ ਯਾਰ, ਜੰਗਲ ਤਾਂ ਬਣਿਆ ਪਿਆ ਤਾਂ ਉੱਪਰ ਵੀ ਦਰਖਤ ਤੇ ਦਰਖਤ ਹੋਇਆ ਪਿਆ ਤਾਂ ਬੰਨ ਦੇ ਉੱਪਰ ਵੀ ਜੰਮਿਆ ਹੋਇਆ, ਜਾਣੀ ਕਿ ਪੱਟ ਦਾ ਅੱਜ ਸਫਾਈ ਕਰਤੀ, ਅੱਜ ਸਾਰਾ ਕੁਝ ਜਾਂਦਾ ਹੋ ਗਿਆ। ਬਾਕੀ ਲੱਗੇ ਹੋਏ ਆ, ਦੋ ਦਿਨ ਲੱਗੂਗੇ।
ਆਹ ਲੱਗੇ ਹੋਏ ਬੰਦੇ ਭਾਈ, ਲੱਗੇ ਹੋਏ ਸਵੇਰ ਦੀਆਂ ਅੱਜ।
ਟੋਏ ਬਹੁਤ ਆ ਬਾਈ, ਹੈਂ ਲੱਗੇ ਹੋਏ। ਹਾਂ, ਕੱਲ ਦੀ ਦਿਹਾੜੀ ਵੀ ਲੱਗੂਗੀ ਆਰਾਮ ਨਾਲ, ਕੱਲ ਤੇ ਪਰਸੋਂ ਵੀ ਹੋ ਸਕਦੀ ਆ, ਅੱਜ ਤਾਂ ਹੀ ਨਿਬੜਦਾ ਕੰਮ। ਵਧੀਆ ਚੱਲ ਝੱਟ ਲੱਗ ਜਾਵੇ ਯਾਰ, ਪਹਿਲਾਂ ਬਚਾਅ ਹੋ ਜਾਵੇ, ਪਹਿਲਾਂ ਹੀ ਬਚਾਅ ਹੋ ਜਾਵੇ।
ਨਾ ਵਧੀਆ ਵਧੀਆ ਭਾਈ, ਲੋੜਾ ਕੰਮ ਹੁੰਦਾ ਵਧੀਆ ਯਾਰ ਸੇ। ਹੋਰ ਕਿਆ।